ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਜਿਹੜਾ ਕਿ ਪੰਜਾਬ 'ਚ ਉਹਦਾ ਪੂਰਾ ਨਾਂ ਹੈ, ਇਹਨੂੰ ਲੈ ਕੇ ਬਹੁਤ ਸਾਰੀਆਂ ਫਿਗਰਸ, ਬਹੁਤ ਸਾਰਾ ਡਾਟਾ ਔਰ ਬਹੁਤ ਸਾਰਾ ਗਲਤ ਡਾਟਾ ਬਹੁਤ ਸਾਰੇ ਲੀਡਰਸ ਵੱਲੋਂ ਔਰ ਬਹੁਤ ਸਾਰੇ ਅ, ਹੋਰ ਜਿਹੜੇ ਡਿਫਰੈਂਟ ਸੋਰਸਸ ਤੋਂ ਆ ਰਿਹਾ ਹੈਗਾ। ਤੇ ਜਿਸ ਤਰ੍ਹਾਂ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ that public has the right to know, ਜਿਹੜਾ ਰਾਈਟ ਟੂ ਇਨਫੋਰਮੇਸ਼ਨ ਹੈ, ਇਹ ਇੱਕ ਫੰਡਾਮੈਂਟਲ ਰਾਈਟ ਹੈ। ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਉਹਨਾਂ ਦਾ ਵੀ ਇਹ ਮੰਨਣਾ ਹੈ ਕਿ ਜਿਹੜੀ ਟਰਾਂਸਪੇਰੈਂਸੀ ਹੈ ਜਾਂ ਸਾਡੀ ਜਿਹੜੀ ਆਨਸਰੇਬਲ ਹੈ, ਆਨਸਰੇਬਿਲਟੀ ਟੂ the public ਹੈ, ਦੇ should ਨੋ ਕਿ ਕੀ ਹੋ ਰਿਹਾ, ਸੱਚਾਈ ਕੀ ਹੈ, ਸੱਚਾਈ ਲੋਕਾਂ ਨੂੰ ਪਤਾ ਹੋਣੀ ਚਾਹੀਦੀ ਹੈ। ਸੋ ਇਹ ਜਿਹੜੀ ਸਕੀਮ ਹੈ ਆਯੁਸ਼ਮਾਨ ਭਾਰਤ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਜਿਸ ਤਰ੍ਹਾਂ ਪੰਜਾਬ 'ਚ ਇੰਪਲੀਮੈਂਟ ਹੋ ਰਹੀ ਆ, ਇਹ ਵੀਹ ਅਗਸਤ ਵੀਹ ਸੌ ਉੱਨੀ ਤੋਂ ਲਾਗੂ ਹੋਈ ਆ, ਜਿਹਦੇ ਵਿੱਚ ਹਰ ਇੱਕ ਫੈਮਿਲੀ ਨੂੰ ਪੰਜ ਲੱਖ ਰੁਪਏ ਦਾ ਜਿਹੜਾ ਉਹਨਾਂ ਦਾ ਬੀਮਾ ਹੁੰਦਾ ਪਰ ਫੈਮਿਲੀ। ਔਰ ਇਹਦੇ ਵਿੱਚ ਜਿਹੜੀ ਇਹ ਇੰਪਲੀਮੈਂਟ ਹੁੰਦੀ ਹੈ, ਸੱਤ ਸੌ ਬਹੱਤਰ ਹਸਪੀਟਲ ਹੈ, ਜਿਹਦੇ ਚੋਂ ਦੋ ਸੌ ਦਸ ਸਰਕਾਰੀ ਹਸਪਤਾਲ ਹੈ, ਪੰਜ ਸੌ ਛਪੰਜਾ ਜਿਹੜੇ ਆ ਉਹ ਪ੍ਰਾਈਵੇਟ ਹਸਪਤਾਲ ਹੈ ਔਰ ਛੇ ਜਿਹੜੇ ਆ ਉਹ ਗਵਰਨਮੈਂਟ ਆਫ ਇੰਡੀਆ ਦੇ ਹਸਪਤਾਲ ਹੈ ਜੀ। ਇਹਦੇ ਚ ਟੋਟਲ ਜਿਹੜੇ ਹੈਗੇ ਆ ਉਹ ਚੁਤਾਲੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਪੰਜ, ਮੈਂ ਪੰਤਾਲੀ ਲੱਖ ਮੰਨ ਲਓ, ਪੰਤਾਲੀ ਲੱਖ ਬੈਨੀਫੀਸ਼ੀਅਰੀ ਫੈਮਿਲੀਜ਼ ਹੈਗੀਆਂ। ਬਟ ਜਿਹੜੀ ਕੇਂਦਰ ਸਰਕਾਰ ਹੈ, ਉਹ ਸਿਰਫ ਜਿਹੜੀਆਂ S E C C, socio economic caste census ਵਾਲੀਆਂ ਫੈਮਿਲੀਜ਼ ਹੈ, ਸੋਲਾਂ ਲੱਖ ਪੈਂਹਠ ਹਜ਼ਾਰ ਫੈਮਿਲੀ ਦੇ ਜਿਹੜਾ ਹੈਗਾ ਸੱਠ ਪਰਸੈਂਟ ਸ਼ੇਅਰ ਦਿੰਦੇ ਆ ਉਹ। ਮੈਂ ਰਿਪੀਟ ਕਰ ਰਿਹਾ ਜੀ, ਕੇਂਦਰ ਸਿਰਫ ਤੇ ਸਿਰਫ ਪੰਤਾਲੀ ਲੱਖ ਫੈਮਿਲੀ ਦੇ ਵਿੱਚੋਂ ਸੋਲਾਂ ਲੱਖ ਪੈਂਹਠ ਹਜ਼ਾਰ ਫੈਮਿਲੀਜ਼ ਦਾ ਸੱਠ ਪਰਸੈਂਟ ਦਿੰਦਾ ਹੈ। ਬਾਕੀ ਜਿਹੜੀਆਂ ਤੁਹਾਡੀਆਂ ਅਠਾਈ ਹਜ਼ਾਰ ਪੰਜ ਸੌ ਫੈਮਿਲੀਜ਼ ਆ, ਉਹ ਸਾਰੇ ਦਾ ਸਾਰਾ ਸੌ ਪਰਸੈਂਟ ਜਿਹੜਾ ਹੈਗਾ ਉਹ ਪੰਜਾਬ ਗਵਰਨਮੈਂਟ ਉਹਦੇ ਸਾਰੇ ਪੈਸੇ ਦੇ ਰਹੀ ਹੈ। ਉਹਦੇ ਵਿੱਚ ਜਿਹੜੇ ਜੇ ਫਾਰਮ ਵਾਲੇ ਕਿਸਾਨ ਹੈ ਜੀ, ਕੰਸਟਰਕਸ਼ਨ ਵਰਕਰ ਹੈ ਔਰ ਉਹਦੇ 'ਚ ਸਮਾਲ ਟ੍ਰੇਡਰਸ ਹੈ ਔਰ ਜਿਹੜੇ ਤੁਹਾਡੇ ਜਿਹੜੇ ਜਰਨਲਿਸਟ ਭਰਾ ਆ, ਜਿਹੜੇ ਯੈਲੋ ਕਾਰਡ ਹੋਲਡਰ, ਮੇਰਾ ਖਿਆਲ ਐਕਰੀਡਿਟਡ ਜਰਨਲਿਸਟ, ਜਿਹੜੇ ਯੈਲੋ ਕਾਰਡ ਜਰਨਲਿਸਟ ਹੈ, ਦੋ ਹਜ਼ਾਰ ਸੱਤ ਸੌ ਚੁਰਾਨਵੇਂ ਉਹ ਵੀ ਹੈ। ਇਹ ਜਿਹੜੀ ਸਕੀਮ ਹੈ, ਜਿਹੜੀ ਪਹਿਲੀਆਂ ਸਰਕਾਰ ਸੀ ਉਹ ਇੰਸ਼ੋਰੈਂਸ ਮੋਡ, ਦੋ ਮੋਡ ਹੁੰਦੇ ਆ ਜੀ, ਇੱਕ ਇੰਸ਼ੋਰੈਂਸ ਮੋਡ ਹੈ, ਦੂਜਾ ਟਰਸਟ ਮੋਡ ਹੈ। ਉਹ ਇੰਸ਼ੋਰੈਂਸ ਮੋਡ ਤੇ ਚਲਾਉਂਦੀਆਂ ਸੀ। ਉਹਦੇ ਵਿੱਚ ਅ, ਪਹਿਲਾਂ ਇਫਕੋ ਟੋਕੀਓ ਕੰਪਨੀ ਨਾਂ ਦੀ ਸੀ ਜਿਹੜੀ ਕੰਪਨੀ, ਉਹ ਚਲਾਉਂਦੀ ਸੀ ਅਗਸਤ ਉੱਨੀ ਤੋਂ ਲੈ ਕੇ ਇੱਕੀ ਤੱਕ ਔਰ ਅਗਸਤ ਇੱਕੀ ਤੋਂ ਦਸੰਬਰ ਉਨੱਤੀ ਤੱਕ ਜਿਹੜਾ ਹੈਗਾ ਇਹ S B I G I C ਚਲਾਉਂਦੀ ਸੀ। ਉਹਨੂੰ ਉਹ ਪ੍ਰੀਮੀਅਮ ਦਿੰਦੇ ਸੀ। ਪਹਿਲੇ ਸਾਲ ਵਿੱਚ ਇਫਕੋ ਟੋਕੀਓ ਦਾ ਸੀ ਪੰਜ ਸੌ ਸਤਾਨਵੇਂ ਪਰ ਫੈਮਿਲੀ, ਦੂਜੀ ਵਾਰੀ ਹੋ ਗਿਆ ਦਸ ਸੌ ਪੰਜਾਹ ਔਰ ਜਿਹੜੀ S B I G I C ਹੈ, ਇਹ ਇੱਕ ਹਜ਼ਾਰ ਚਾਲੀ ਪਰ ਫੈਮਿਲੀ ਪ੍ਰੀਮੀਅਮ ਸੀ ਇਹਦਾ। ਔਰ ਇਹਦੇ ਵਿੱਚ ਇੱਕ ਡੇਟ ਬਹੁਤ ਇੰਪੋਰਟੈਂਟ ਹੈ ਜੀ, ਇਹ ਉਨੱਤੀ ਦਸੰਬਰ ਵੀਹ ਸੌ ਇੱਕੀ, ਜਦੋਂ ਚੰਨੀ ਜੀ ਮੁੱਖ ਮੰਤਰੀ ਬਣੇ ਆ, ਉਹਨਾਂ ਨੇ ਜਿਹੜਾ G I C ਸੀ, ਜਿਹੜੀ ਜਿਹੜੀ S B I G I C ਸੀ, ਉਹਦੇ ਨਾਲ ਕੰਟਰੈਕਟ ਜਿਹੜਾ ਸੀਗਾ ਆਪਣਾ ਖਤਮ ਕਰਤਾ। ਮਤਲਬ ਇੱਕ ਜਿਹੜਾ ਇੰਸ਼ੋਰੈਂਸ ਮੋਡ ਦਾ ਸੀਗਾ, ਉਹ ਸਿਸਟਮ ਖਤਮ ਹੋ ਗਿਆ। There was no system ਕਿ there was a chaos ਕਿ ਲੋਕਾਂ ਦੀ ਪੇਮੈਂਟ ਕਿੱਦਾਂ ਕਰਨੀ ਹੈ, ਜੋ ਅਸੀਂ ਇਨਹੈਰਿਟ ਕੀਤਾ। ਤੇ ਉਸ ਤੋਂ ਬਾਅਦ ਅਸੀਂ ਇਹਨੂੰ ਟਰਸਟ ਮੋਡ ਤੇ ਲੈ ਕੇ ਆਏ ਜੀ।
ਜਦੋਂ ਸਾਡੀ ਸਰਕਾਰ ਆਈ ਆ, ਇੱਕ ਸੌ ਗਿਆਰਾਂ ਕਰੋੜ ਦੀ pendency C. There was no system which was working, it was a broken system which we inherited. ਅਸੀਂ ਉਹਨੂੰ ਇੰਸ਼ੋਰੈਂਸ ਮੋਡ ਤੇ ਸ਼ੁਰੂ ਕੀਤਾ ਔਰ ਜਿਹੜੀਆਂ ਲੋਕਾਂ ਦੀਆਂ ਪੇਮੈਂਟ ਸ਼ੁਰੂ ਕਰਦੀਆਂ, ਅਸੀਂ ਇੱਕ ਸੌ ਗਿਆਰਾਂ ਕਰੋੜ ਵੀ ਕੀਤਾ ਤੇ ਦੋ ਟੋਟਲ ਅਸੀਂ ਜਿਹੜੇ ਨਵੇਂ ਵੀ ਕਲੇਮ ਆਏ, ਉਹ ਦੋ ਸੌ ਛਿਆਸੀ ਕਰੋੜ ਰੁਪਈਆ ਅਸੀਂ ਜਿਹੜਾ ਨਰਸਿੰਗ ਹੋਮਸ ਨੂੰ, ਆਪਣੇ ਸਰਕਾਰੀ ਹਸਪਤਾਲਾਂ ਨੂੰ, ਜਿੰਨੇ ਵੀ ਜਿਹੜੇ ਵੀ ਕੰਮ ਕਰਦੇ ਸੀ ਇੰਸ਼ੋਰੈਂਸ ਦਾ, ਦੋ ਸੌ ਛਿਆਸੀ ਕਰੋੜ ਰੁਪਈਆ ਦਾ ਜਿਹੜਾ ਅਸੀਂ ਉਹਨਾਂ ਨੂੰ ਪੇਮੈਂਟ ਕੀਤੀ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ, ਜਿਹੜਾ ਬਹੁਤ ਸਾਰਾ ਡਾਟਾ ਹੈਗਾ ਇਹ ਸੱਠ ਚਾਲੀ ਵਾਲਾ, ਇਹ ਸੋਲਾਂ ਲੱਖ ਪੈਂਹਠ ਹਜ਼ਾਰ ਫੈਮਲੀਜ਼ ਹੈ ਜਿਨ੍ਹਾਂ ਨੂੰ ਸੈਂਟਰ ਨੇ ਦੇਣਾ। ਉਹਨਾਂ ਦਾ ਜਿਹੜਾ ਹੈਗਾ ਉਹ ਪੰਜ ਸੌ ਪਚਾਸੀ ਕਰੋੜ ਜਿਹੜਾ ਹੈਗਾ ਉਹ ਹੁਣ ਤੱਕ ਬਣਦਾ ਜਿਹੜਾ ਸੈਂਟਰ ਨੇ ਪੇ ਕਰਨਾ ਜੀ। ਸੌਰੀ, ਪੰਜ ਸੌ ਪਚਾਸੀ ਕਰੋੜ ਜਿਹੜਾ ਹੈਗਾ ਐਸ ਸੀ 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 ਫੈਮਿਲੀ ਦਾ, ਉਹ 'ਚੋਂ ਤਿੰਨ ਸੌ ਪੰਜਾਹ ਕਰੋੜ ਤਿੰਨ ਪੰਜ ਸੌ ਪਚਾਸੀ ਕਰੋੜ ਟੋਟਲ ਹੈ ਜੀ। ਪੰਜ ਸੌ ਪਚਾਸੀ ਕਰੋੜ ਟੋਟਲ ਹੈ, ਉਹਦੇ ਚੋਂ ਤਿੰਨ ਸੌ ਪੰਜਾਹ ਕਰੋੜ ਤੇ ਪਝੱਤਰ ਲੱਖ ਰੁਪਏ ਸੈਂਟਰ ਦੇ ਬਣਦੇ ਆ ਜੀ। ਉਹਦੇ ਚੋਂ ਤਿੰਨ ਸੌ ਪੰਜਾਹ ਕਰੋੜ ਦੇ ਵਿੱਚੋਂ ਸਿਰਫ ਇੱਕ ਸੌ ਉਣਹੱਤਰ ਕਰੋੜ ਦਿੱਤਾ ਜੀ ਸੈਂਟਰ ਨੇ ਅਜੇ ਤੱਕ। ਜੋ ਕਹਿ ਰਹੇ ਆ ਵੀ ਪੈਸੇ ਪਏ ਹੋਏ ਆ, ਡਿਵਰਟ ਕਰਤੇ ਆ, ਨਾ ਇੱਕ ਵੀ ਪੈਸੇ ਦੀ ਡਿਵਰਸ਼ਨ ਨਹੀਂ ਹੋਈ ਜੀ, ਇੱਕ ਵੀ ਪੈਸਾ ਸਾਡੇ ਕੋਲ ਨਹੀਂ ਪਿਆ। ਮੈਂ ਰਿਪੀਟ ਕਰਦਾ ਜੀ, ਜਿਹੜੀਆਂ ਸਾਢੇ ਸੋਲਾਂ ਲੱਖ ਸੋਲਾਂ ਪੁਆਇੰਟ ਸੋਲਾਂ ਲੱਖ ਪੈਂਹਠ ਹਜ਼ਾਰ ਜਿਹੜੀਆਂ ਫੈਮਲੀਜ਼ ਹੈ ਨਾ ਜੀ, ਇਹਦੇ ਵਾਸਤੇ ਪੰਜ ਸੌ ਪਚਾਸੀ ਕਰੋੜ ਰੁਪਏ ਦਾ ਜਿਹੜਾ ਸਾਡਾ ਪੀਰੀਅਡ ਹੈ, ਉਹਦੇ 'ਚ ਪੈਸੇ ਜਿਹੜੇ ਹੈਗੇ ਆ ਲੋਕਾਂ ਨੇ ਕਲੇਮ ਕੀਤਾ ਸਾਡੇ ਕੋਲੋਂ, ਜਿਹਦੇ ਵਿੱਚੋਂ ਸੈਂਟਰ ਦਾ ਜਿਹੜਾ ਸ਼ੇਅਰ ਹੈ ਤਿੰਨ ਸੌ ਪੰਜਾਹ ਪੁਆਇੰਟ ਪਝੱਤਰ ਕਰੋੜ ਹੈ ਜੀ। ਸਾਡੇ ਕੋਲ ਆਏ ਇੱਕ ਸੌ ਉਣਹੱਤਰ ਇੱਕ ਸੌ ਉਣਹੱਤਰ ਪੁਆਇੰਟ ਤਿੰਨ ਪੰਜ ਕਰੋੜ ਜੀ। ਇਹਦੇ ਚੋਂ ਤਕਰੀਬਨ ਜਿਹੜੇ ਤੁਹਾਡੇ ਹੈਗੇ ਇੱਕ ਸੌ ਇਕਿਆਸੀ ਕਰੋੜ ਸਾਡੇ ਇਹ ਹੋ ਗਏ ਜੀ। ਇਸ ਤੋਂ ਸਿਵਾਏ ਸੈਂਟਰ ਨੇ ਇਕਵੰਜਾ ਕਰੋੜ ਰੁਪਏ, ਇਕਵੰਜਾ ਪੁਆਇੰਟ ਚੌਂਤੀ ਕਰੋੜ ਰੁਪਏ ਸਾਨੂੰ ਐਡਮਿਨਿਸਟ੍ਰੇਟਿਵ ਚਾਰਜਸ, ਜਿਹੜੇ ਜਿਹੜੇ ਇਹਦੇ 'ਚ ਸਾਰਾ ਸਟਾਫ ਲੱਗਿਆ ਹੁੰਦਾ, ਜਿਨ੍ਹਾਂ ਨੇ ਮੈਨੇਜਮੈਂਟ ਕਰਨੀ ਆ, ਉਹ ਦੇਣੇ ਆ ਜੀ। ਤੇ ਸਤਾਰਾਂ ਕਰੋੜ ਸਾਡੇ ਪਹਿਲੇ ਵਾਲੇ ਪੀਰੀਅਡ ਦੇ ਰਹਿੰਦੇ ਆ ਜੀ। ਇਹ ਟੋਟਲ ਸੈਂਟਰ ਨੇ ਸਾਨੂੰ ਦੋ ਸੌ ਉਣੰਜਾ ਪੁਆਇੰਟ ਇਕਿਆਸੀ ਕਰੋੜ ਰੁਪਏ ਜਿਹੜੇ ਸਾਡੇ ਇਹ ਸੈਂਟਰ ਵੱਲ ਸਾਡੇ ਖੜੇ ਹੋਏ ਆ ਜੀ। ਇਹ ਸਿਰਫ ਇਨ ਰਿਲੇਸ਼ਨ ਟੂ ਸੋਲਾਂ ਪੁਆਇੰਟ ਪੈਂਹਠ ਲੱਖ ਫੈਮਲੀਜ਼, ਬਾਕੀ ਸਾਰੇ ਜੀ। ਹਾਂ, ਮੈਂ ਰਿਪੀਟ ਕਰਦਾ ਜੀ, this is very important ਕਿ ਪੰਜ ਸੌ ਪਚਾਸੀ ਕਰੋੜ ਟੋਟਲ ਬਣਦਾ ਸੀ, ਸੈਂਟਰ ਦਾ ਸ਼ੇਅਰ ਤਿੰਨ ਸੌ ਪੰਜਾਹ ਪੁਆਇੰਟ ਪਝੱਤਰ ਕਰੋੜ ਸੀ ਔਰ ਉਹਦੇ ਵਿੱਚੋਂ ਸੈਂਟਰ ਨੇ ਸਾਨੂੰ ਦਿੱਤੇ ਆ ਇੱਕ ਸੌ ਉਣਹੱਤਰ ਪੁਆਇੰਟ ਚੌਂਤੀ ਕਰੋੜ। ਇਸ ਤੋਂ ਸਿਵਾਏ ਸੈਂਟਰ ਨੇ ਸਾਨੂੰ ਇਕਵੰਜਾ ਪੁਆਇੰਟ ਚੌਂਤੀ ਕਰੋੜ ਜਿਹੜੇ ਹੈਗੇ ਆ ਉਹ ਐਡਮਿਨਿਸਟ੍ਰੇਟਿਵ ਚਾਰਜਸ ਦੇਣੇ ਆ ਤੇ ਸਤਾਰਾਂ ਕਰੋੜ ਸਾਡਾ ਜਿਹੜਾ ਪਿਛਲਾ ਬੈਲੈਂਸ ਦੇਣਾ। ਕੁੱਲ ਮਿਲਾ ਕੇ ਸਾਰਾ ਜਿਹੜਾ ਸੈਂਟਰ ਨੇ ਅੱਜ ਤੱਕ ਦੋ ਸੌ ਉਣੰਜਾ ਪੁਆਇੰਟ ਅੱਠ ਕਰੋੜ, ਦੋ ਸੌ ਉਣੰਜਾ ਕਰੋੜ ਐਂਡ ਇਕਾਸੀ ਲੈਕਸ ਇਹ ਸੈਂਟਰ ਨੇ ਸਾਨੂੰ ਦੇਣੇ ਆ ਜੀ ਅੱਜ ਦੀ ਡੇਟ ਵਿੱਚ। ਇਹ ਇਹ ਉਹਨਾਂ ਦੀ ਦੇਣਦਾਰੀ ਆ। ਇਹਦੇ ਵਾਸਤੇ ਮੈਂ ਆਪਣੇ ਸਾਡੇ ਐਡਮਿਨਿਸਟ੍ਰੇਟਿਵ ਸੈਕਟਰੀ, ਐਸ ਐਚ ਏ, ਅਸੀਂ ਸਾਰੇ ਜਣੇ, ਸਾਡੀ ਪੂਰੀ ਟੀਮ ਗਈ ਸੀ ਜੀ ਪੰਜ ਸਤੰਬਰ ਨੂੰ ਨੱਡਾ ਸਾਹਿਬ ਨਾਲ, ਉਹਨਾਂ ਦੀ ਵੀ ਪੂਰੀ ਟੀਮ ਸੀ। ਸਾਡੀ ਪ੍ਰੋਪਰ ਆਫਿਸ ਵਿੱਚ ਜਿਵੇਂ ਆਪਾਂ ਬੈਠੇ ਆ, ਬੈਠ ਕੇ ਉਹਨਾਂ ਨਾਲ ਮੀਟਿੰਗ ਕਰਕੇ ਇਹ ਗੱਲ ਅਸੀਂ ਉਹਨਾਂ ਨੂੰ ਦੱਸ ਕੇ ਆਏ ਆ ਔਰ ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜੇ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਆਡਿਟ ਕਰਾ ਕੇ, ਆਡਿਟ ਵੈਰੀਫਾਈਡ ਸਾਨੂੰ ਜਿਹੜੇ ਸਾਡਾ ਸਾਨੂੰ ਸਾਰਾ ਉਹ ਕਰ ਦਿਓ, ਇਹਦਾ ਔਨ ਮਤਲਬ ਕਰ ਦਿਓ। ਅਸੀਂ ਉਹ ਅਸੀਂ ਕਰਤਾ, ਦੋ ਹਜ਼ਾਰ ਬਾਈ ਤੇਈ ਤੱਕ ਸਾਡਾ ਕੰਪਲੀਟ ਹੋ ਗਿਆ ਜੀ। ਉਹ ਅਸੀਂ ਉਹਨਾਂ ਨੂੰ ਸਰਟੀਫਿਕੇਟ ਸਬਮਿਟ, ਯੂਸੀ ਜਿਹੜੇ ਹੁੰਦੇ ਆ ਨਾ, ਯੂਟਿਲਾਈਜੇਸ਼ਨ ਸਰਟੀਫਿਕੇਟ, ਇਹ ਕਾਂਗਰਸ ਗਵਰਨਮੈਂਟ ਵੇਲੇ ਦਾ ਕੰਮ ਸੀਗਾ ਜੀ। ਅਸੀਂ ਉਹ ਸਾਰੇ ਦੇ ਦਿੱਤੇ ਆ ਉਹਨਾਂ ਨੂੰ ਤੇ ਜਿਹੜਾ ਬਾਕੀ ਦਾ ਸਾਡਾ ਕੰਮ ਇਨ ਪ੍ਰੋਗਰੈਸ ਹੈ। ਅਸੀਂ ਉਹਨਾਂ ਨੂੰ ਪ੍ਰੋਮਿਸ ਕਰਕੇ ਆਏ ਆ। ਸਾਡਾ ਐਗਰੀਮੈਂਟ ਇਹ ਹੋਇਆ ਸੀਗਾ ਵੀ ਸਾਡੇ ਜਿਹੜੇ ਦੋ ਸੌ ਉਣੰਜਾ ਕਰੋੜ ਹੈ, ਇਹਦੇ ਚੋਂ ਇੱਕ ਇੰਸਟਾਲਮੈਂਟ ਸਾਨੂੰ ਅੱਧੇ ਪੈਸੇ ਜਿਹੜੇ ਆ ਉਹ ਹੁਣ ਸਾਨੂੰ ਪਿਛਲੇ ਦੇ ਬੇਸ ਤੇ ਰਿਲੀਜ਼ ਕਰ ਦੇਣਗੇ ਉਹ, ਤੇ ਅਸੀਂ ਜਿਵੇਂ ਜਿਵੇਂ ਯੂਸੀ ਦੇਈ ਜਾਵਾਂਗੇ, ਸਾਡੇ ਪੈਸੇ ਰਿਲੀਜ਼ ਕਰੀ ਜਾਣਗੇ। ਅਸੀਂ ਪ੍ਰਾਈਵੇਟ ਹਸਪਤਾਲਾਂ ਨੂੰ ਦੇਈ ਚੱਲਾਂਗੇ, ਹਸਪਤਾਲਾਂ ਦਾ ਨੁਕਸਾਨ ਜਾਂ ਜਿਹੜੇ ਗਵਰਨਮੈਂਟ ਦੇ ਹਸਪੀਟਲ ਹੈ, ਜਿਹੜੇ ਜਿਹੜੇ ਇਲਾਜ ਕਰ ਰਹੇ ਸੀ, ਉਹਨਾਂ ਨੂੰ ਪੈਸੇ ਦੇ ਦਾਂਗੇ। ਇਹ ਪੈਸੇ ਉਹਨਾਂ ਵੱਲ ਖੜੇ ਆ ਜੀ। ਇਸ ਤੋਂ ਸਿਵਾਏ ਇਹਦੀ ਫੋਲੋ ਅਪ ਮੀਟਿੰਗ ਤੇਈ ਸਤੰਬਰ ਨੂੰ ਸਾਡੇ ਆਫੀਸਰਸ ਦੀ ਟੀਮ, ਸਾਡੇ ਅਕਾਊਂਟਸ ਅਫਸਰ, ਸਾਡੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈਲਥ ਔਰ ਐਸਐਚਏ ਔਰ ਇਹ ਸਾਰੇ ਦੁਬਾਰਾ ਫੋਲੋ ਅਪ ਮੀਟਿੰਗ ਕਰਕੇ ਆਏ ਆ। ਔਰ ਸਤਾਈ ਸਤੰਬਰ ਨੂੰ ਫਿਰ ਮੈਂ ਈਮੇਲ ਕੀਤੀ ਹੋਈ ਆ ਨੱਡਾ ਸਾਹਿਬ ਨੂੰ, ਮੇਰੀ ਰਿਕੁਐਸਟ ਪੈਂਡਿੰਗ ਉਹਨਾਂ ਕੋਲੇ ਕਿ ਸਾਨੂੰ ਦਿਓ, ਫਾਈਨਲ ਮੀਟਿੰਗ ਕਰੋ, ਸਾਡੇ ਪੈਸੇ ਰਿਲੀਜ਼ ਕਰੋ ਤਾਂ ਕਿ ਅਸੀਂ ਨਰਸਿੰਗ ਹੋਮ ਨੂੰ ਜਿਹੜੇ ਲੋਕਾਂ ਦੇ ਪੈਸੇ ਅਸੀਂ ਦੇ ਸਕੀਏ। ਸਭ ਤੁਸੀਂ ਪੈਸੇ ਦੇਣੇ ਆ। So we are in talks with them. ਪੱਚੀ ਸਤੰਬਰ ਨੂੰ ਮੇਰੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਨਾਲ ਮੀਟਿੰਗ ਹੋਈ ਆ। ਮੈਂ ਸਾਰਾ ਉਹਨਾਂ ਨੂੰ ਐਕਸਪਲੇਨ ਕੀਤਾ ਐਂਡ ਦੇ ਐਗਰੀਡ। ਔਰ ਇਹਦੇ ਇਹਦੇ ਵਿੱਚ ਵੀ ਮੈਂ ਥੋੜਾ ਜਿਹਾ ਐਕਸਪਲੇਨ ਕਰਾਂਗਾ ਕਿ ਜਿਹੜਾ ਇੱਕ ਨਾ ਅਖਬਾਰਾਂ ਦੇ ਵਿੱਚ ਜੋ ਇੰਪ੍ਰੈਸ਼ਨ ਜਾਂਦਾ ਕਿ ਪ੍ਰਾਈਵੇਟ ਹਸਪਤਾਲ ਇਲਾਜ ਕਰਨਾ ਬੰਦ ਕਰਤਾ, ਐਦਾਂ ਨਹੀਂ ਹੈ ਜੀ। ਸਤਾਰਾਂ ਸੌ ਪ੍ਰੀ ਔਥ ਕਹਿੰਦੇ ਅਸੀਂ ਆਥੋਰਾਈਜੇਸ਼ਨ, ਉਹਦੇ ਚੋਂ ਅੱਧੇ ਪ੍ਰਾਈਵੇਟ ਹੈ। ਪ੍ਰਾਈਵੇਟ ਹਸਪੀਟਲ ਵਾਲੇ ਅੱਜ ਵੀ ਕਰ ਰਹੇ ਆ। ਔਰ ਦੂਜੀ ਗੱਲ ਜਿਹੜੀ ਮੈਂ ਐਮਫੇਸਾਈਜ਼ ਕਰਨੀ ਚਾਹੁੰਦਾ, ਉਹ ਇਹ ਹੈ ਕਿ ਜਿਹੜੇ ਪ੍ਰਾਈਵੇਟ ਹਸਪੀਟਲ ਹੈ, it's a voluntary scheme. ਸਾਡੇ ਕੋਲੇ ਪੰਜ ਸੌ ਛਪੰਜਾ ਪ੍ਰਾਈਵੇਟ ਡਾਕਟਰ ਜਿਹੜੇ ਡਾਕਟਰ ਹੈਗੇ ਆ ਜਾਂ ਨਰਸਿੰਗ ਹੋਮ ਹੈਗੇ ਆ ਜਾਂ ਹਸਪੀਟਲਸ ਹੈਗੇ ਆ, ਉਹਨਾਂ ਨੇ ਇਹਦੀ ਇੰਪੈਨਲਮੈਂਟ ਲਈ ਆ ਔਰ ਉਹਨਾਂ ਨੇ ਆਪਣੇ ਆਪ ਲਈ ਆ। ਅਪਲਾਈ ਕਰਦੇ ਆ, ਫਿਰ ਉਹਨਾਂ ਦੀ ਇੰਸਪੈਕਸ਼ਨ ਹੁੰਦੀ ਆ, ਫਿਰ ਅਸੀਂ ਉਹਨਾਂ ਨੂੰ ਆਥੋਰਾਈਜ਼ ਕਰਦੇ ਆ। ਅਸੀਂ ਜਿਹੜੇ ਪਬਲਿਕ ਦੇ ਇੰਟਰਸਟ ਤੋਂ ਅਸੀਂ ਕਿ ਹਸਪੀਟਲ ਦੇ ਵਿੱਚ ਸਾਰੀਆਂ ਸਹੂਲਤਾਂ ਹੋਣ, ਸਾਰੇ ਮੈਡੀਕਲ ਸਟਾਫ ਹੋਵੇ, ਉਹਨਾਂ ਕੋਲੇ ਮਤਲਬ ਜਿਹੜਾ ਐਮਰਜੈਂਸੀ ਦੀ ਇਕਵਿਪਮੈਂਟ ਹੋਵੇ, ਸਾਰਾ ਮਤਲਬ ਹਸਪੀਟਲ ਦੇ ਵਿੱਚ ਬੇਅਰ ਮਿਨੀਮਮ ਸਟੈਂਡਰਡਸ ਹੋਣੇ ਚਾਹੀਦੇ ਆ, ਫਿਰ ਅਸੀਂ ਉਹਨਾਂ ਨੂੰ ਆਥੋਰਾਈਜ਼ ਕਰਦੇ ਆ। ਸੋ ਜਿਹੜਾ ਹਸਪੀਟਲ ਸਾਡਾ ਆਥੋਰਾਈਜ਼ਡ ਹੈ, ਉਹਦੇ ਵਿੱਚ ਹਸਪੀਟਲ ਕੋਲੇ ਆਪਸ਼ਨ ਹੈ ਵੀ ਜਿਹੜਾ ਬੰਦੇ ਨੂੰ ਸਪੋਜ਼ ਕਿਸੇ ਨੂੰ ਇਹ ਪਸੰਦ ਨਹੀਂ ਹੈ ਜੀ, ਤਾਂ he can always opt out. ਉਹ ਇਹ ਜਿਹੜੇ ਕੁਛ ਇੱਕ ਬੰਦੇ ਜਿਹੜੇ ਹੈਗੇ ਆ, ਉਹ ਗਲਤ ਇੰਪ੍ਰੈਸ਼ਨ ਪਬਲਿਕ ਦੇ ਵਿੱਚ ਜਿਹੜੀ ਕਨਫਿਊਜ਼ਨ ਕ੍ਰੀਏਟ ਕਰ ਰਹੇ ਆ ਕਿ ਪ੍ਰਾਈਵੇਟ ਹਸਪਤਾਲਾਂ ਨੇ ਇਲਾਜ ਕਰਨਾ ਬੰਦ ਕੀਤਾ ਹੋਇਆ, ਬਿਲਕੁਲ ਨਹੀਂ ਕੀਤਾ ਹੋਇਆ ਜੀ। ਅੱਜ ਵੀ ਸਤਾਰਾਂ ਸੌ ਜਿਹੜੇ ਹੈਗੇ ਆ ਉਹ ਪ੍ਰੀ ਆਥ ਹੋ ਰਹੇ ਆ, ਜਿਹਦੇ ਚੋਂ ਅੱਧੇ ਪ੍ਰਾਈਵੇਟ ਹੈ। ਪ੍ਰਾਈਵੇਟ ਹਸਪਤਾਲ ਬਿਲਕੁਲ ਠੀਕ ਕਰ ਰਹੇ ਆ ਜੀ। ਇਹਦੇ ਵਿੱਚ ਸਾਡੇ ਕੋਲੇ ਵੀ ਆਪਸ਼ਨ ਹੈ ਜੀ। ਹਾਂ, ਜਿਹੜੇ ਇਹ ਸਾਡੇ ਕੋਲ ਵੀ ਆਪਸ਼ਨ ਹੈ ਜੀ। ਹਾਂ, ਨਹੀਂ, ਟੋਟਲ ਸੱਤ ਸੌ ਸਤੱਤਰ ਜਿਹੜੇ ਟੋਟਲ ਹਸਪੀਟਲ ਹੈ ਨਾ, ਦੋ ਸੌ ਤੁਹਾਨੂੰ ਮੈਂ ਦਿੱਤੀ ਆ ਫਿਗਰ ਸਾਰੀ। ਦੋ ਸੌ ਦਸ ਸਰਕਾਰੀ ਹੈ, ਪੰਜ ਸੌ ਛਪੰਜਾ ਪ੍ਰਾਈਵੇਟ ਹੈ। ਤੇ ਹਸਪੀਟਲ ਦੀ ਗੱਲ ਕਰ ਰਹੇ ਹੋ ਨਾ ਤੁਸੀਂ, ਤੇ ਛੇ ਹੈਗੇ ਆ ਜਿਹੜੇ ਸੈਂਟਰ ਗਵਰਨਮੈਂਟ ਦੇ, ਜਿਵੇਂ ਪੀਜੀਆਈ ਸੈਕਟਰ ਬੱਤੀ ਜਾਂ ਏਮਸ ਬਠਿੰਡਾ ਹੋ ਗਿਆ। ਛੇ ਸੈਂਟਰ ਗਵਰਨਮੈਂਟ ਦੇ ਆ ਜੀ। ਇਹ ਮੈਂ ਤੁਹਾਨੂੰ ਪਹਿਲਾਂ ਦੇ ਚੁੱਕਿਆ ਜੀ।
ਉਹਨਾਂ ਕੋਲ ਵੀ ਉਹਨਾਂ ਕੋਲ ਵੀ ਆਪਸ਼ਨ ਹੈ ਜੀ, ਜੇ ਉਹਨਾਂ ਨੇ ਜੁਆਇਨ ਕਰਨੀ ਹੈ ਸਕੀਮ ਕਰਨ, ਨਹੀਂ ਤਾਂ ਨਾ ਕਰਨ। Any time they can opt out. ਜਿਹੜੇ ਉਹਨਾਂ ਦੇ ਪੈਂਡਿੰਗ ਪੈਸੇ ਹੋਣਗੇ, ਅਸੀਂ ਦੇ ਦਾਂਗੇ। ਤੇ ਸਰਕਾਰ ਕੋਲ ਵੀ ਸਰਕਾਰ ਕੋਲ ਵੀ ਆਪਸ਼ਨ ਹੈਗੀ ਆ ਜੀ। ਜਿਹੜੇ ਬੰਦੇ ਕਹਿੰਦੇ ਆ ਵੀ ਅਸੀਂ ਇਲਾਜ ਬੰਦ ਕੀਤਾ ਹੋਇਆ, ਅਸੀਂ ਵੀ ਉਹਨਾਂ ਨੂੰ ਰਿਮੂਵ ਕਰਾਂਗੇ। ਸਾਡੇ ਕੋਲੇ ਬਹੁਤ ਸਾਰੀ ਪੈਂਡਿੰਗ ਲਿਸਟ ਹੈ ਜੀ। ਮੇਰੇ ਕੋਲੇ ਮਤਲਬ ਐ- ਇੰਨੇ ਸਾਰੇ ਕਾਗਜ਼ ਪਏ ਆ, ਜਿਹੜੇ ਕਹਿੰਦੇ ਸ- ਅਸੀਂ ਇਹਦਾ ਮੈਂਬਰ ਬਣਨਾ, ਸਾਨੂੰ ਇਹਦੇ ਚ ਇੰਪੈਨਲ ਕਰੋ। ਉਹਦੇ ਚ ਬਹੁਤ ਵੱਡੇ ਵੱਡੇ ਹਸਪਤਾਲ ਹੈ। ਅਸੀਂ ਜਿਹੜੇ ਬੰਦੇ ਪੰਜਾਬ ਦੇ ਲੋਕਾਂ ਦੀ ਇਮਾਨਦਾਰੀ ਦੇ ਨਾਲ ਸੇਵਾ ਕਰਨਾ ਚਾਹੁੰਦੇ ਆ, ਜਿਹੜੇ ਹਸਪਤਾਲ, ਅਸੀਂ ਉਹਨਾਂ ਨੂੰ ਆਥੋਰਾਈਜ਼ ਕਰਾਂਗੇ। ਜਿਹੜੇ ਬੰਦੇ ਮਤਲਬ ਸਾਨੂੰ ਪ- ਲੋਕਾਂ ਦੇ ਵਿੱਚ ਗਲਤਫਹਿਮੀਆਂ, ਵਹਿਮ ਭਰਮ ਕਰ ਰਹੇ ਹੈਗੇ ਆ, ਉਹਨਾਂ ਨੂੰ ਅਸੀਂ ਬਿਲਕੁਲ ਅਸੀਂ ਅਸੀਂ ਵੀ ਉਹਨਾਂ ਨੂੰ ਰਿਮੂਵ ਕਰਾਂਗੇ। ਔਰ ਦੂਜੀ ਗੱਲ ਇਹ ਹੈ ਕਿ ਸਾਰੇ ਸਟੇਟਸ ਦੇ ਵਿੱਚ ਇੱਕ ਲਾਅ ਬਣਿਆ ਜੀ, ਡਾਕ ਜਿਹੜੇ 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 ਜਦੋਂ ਵੀ ਜਿਹੜਾ ਕੋਈ ਬੰਦਾ ਤਾਂ ਕਿ ਉਹ ਕਿਸੇ- ਕੋਈ ਮਰੀਜ਼ਾਂ ਨੂੰ ਪਰੇਸ਼ਾਨ ਨਾ ਕਰ ਸਕੇ, ਉਹਨੂੰ ਕਹਿੰਦੇ ਆ ਕਲੀਨਿਕਲ ਐਸਟੈਬਲਿਸ਼ਮੈਂਟ ਐਕਟ। ਸੋ ਜੇ ਮਤਲਬ ਕੋਈ ਇਸ ਤਰ੍ਹਾਂ ਜਿਹੜੇ ਬੰਦੇ ਕਰਨਗੇ, they will also be guided, they will also be controlled by the Clinical Establishment Act. ਉਹ ਵੀ ਸਰਕਾਰ ਨੂੰ ਜਿਹੜਾ ਹੈਗਾ, ਅਸੀਂ ਇਹਨਾਂ ਦੇ ਨਾਲ, we were in talks with them, we were very sympathetic to them. I am very still very sympathetic and optimistic ਕਿ ਅਸੀਂ ਭਾਈ ਜੇ ਤੁਸੀਂ ਸਰਕਾਰ ਦੇ ਨਾਲ, ਅਲਟੀਮੇਟਲੀ ਸਾਡਾ ਮਕਸਦ ਕੀ ਹੈ ਜੀ? ਜੇ ਤੁਸੀਂ ਲੋਕਾਂ ਦੀ ਸੇਵਾ ਕਰਦੇ ਹੋ ਤਾਂ ਅਸੀਂ ਤੁਹਾਨੂੰ ਬੈਨੀਫਿਟਸ ਦੇਵਾਂਗੇ। ਅਸੀਂ ਸਾਰੇ ਡਾਕਟਰ ਨੂੰ ਸਿਕਿਉਰਿਟੀ ਦੇ ਰਹੇ ਹਾਂ ਜੀ, ਚੌਵੀ ਸੱਤ ਸਿਕਿਉਰਿਟੀ ਦੇ ਰਹੇ ਹਾਂ। ਔਰ ਮੈਂ ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਪੁੱਛ ਲਓ ਚਾਹੇ, ਮਤਲਬ ਇਹ ਗੱਲ ਉਹ ਮੰਨਦੇ ਵੀ ਆ ਉਹ। ਅਸੀਂ ਉਹਨਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਦੇ ਰਹੇ ਹਾਂ। ਉਹਨਾਂ ਨੇ ਕਿਹਾ ਸੀ ਸਾਡੀ ਜਿਹੜੀ ਫਾਇਰ ਦੀ ਹੈਗੀ ਆ ਨਾ ਜੀ, ਜਿਹੜੀ ਸਾਨੂੰ ਹਰ ਸਾਲ ਪਰਮਿਸ਼ਨ ਲੈਣੀ ਪੈਂਦੀ ਹੈ ਜੀ, ਸਾਨੂੰ ਸਾਨੂੰ ਹੈਸਲ ਹੁੰਦੀ ਹੈ, ਤਿੰਨ ਸਾਲ ਕਰੋ, ਅਸੀਂ ਤਿੰਨ ਸਾਲ ਕਰਤੇ, ਅਸੀਂ ਉਹਨਾਂ ਦੀ ਗੱਲ ਮੰਨਦੇ ਹਾਂ। ਸੋ ਇਹ ਮਿਊਚੁਅਲ ਹੁੰਦਾ ਹੈ, this is these relationships are mutual. ਸੋ ਜਿਹੜੇ ਬੰਦੇ ਜਨਤਾ ਦੀ ਸੇਵਾ ਕਰਨਗੇ, ਵਹਿਮ ਭਰਮ ਭੁਲੇਖੇ ਨਹੀਂ ਪਾਣਗੇ ਔਰ ਗਲਤ ਸਟੇਟਮੈਂਟ ਨਹੀਂ ਦੇਣਗੇ, ਅਸੀਂ ਉਹਨਾਂ ਨੂੰ ਸਾਰੀਆਂ ਸਹੂਲਤਾਂ ਦੇਵਾਂਗੇ। ਲੇਕਿਨ ਜਿਹੜੇ ਰੋਗ ਐਲੀਮੈਂਟਸ ਹੈ, ਉਹਦੇ ਵਿੱਚ ਵੀ ਮੈਂ ਅੱਗੇ ਆਉਣਾ ਜੀ, ਉਹਦੇ ਵਿੱਚ ਬਹੁਤ ਸਾਰੇ ਮੈਂ ਤੁਹਾਨੂੰ ਦੱਸਦਾ, ਉਹਦੀ ਵੀ ਮੈਂ ਡਿਟੇਲ ਦਿੰਦਾ। ਇੱਕ ਪੁਆਇੰਟ ਮੇਰਾ ਹੋਰ ਹੈ ਜੀ ਇਹਦੇ ਵਿੱਚ, ਅ, ਅਸੀਂ ਟੋਟਲ ਜਿਹੜੇ ਹੈਗੇ ਆ ਉਹ ਬਾਰਾਂ ਸੌ ਕਰੋੜ ਦੇ ਚੁੱਕੇ ਹਾਂ ਜੀ ਇਸ ਪੀਰੀਅਡ ਦੇ ਵਿੱਚ, ਠੀਕ ਹੈ ਜੀ। ਬਾਰਾਂ ਸੌ ਕਰੋੜ ਪੇ ਚੁੱਕੇ, ਜਿਹੜਾ ਕਿ ਸਾਰਾ ਸਟੇਟ ਗਵਰਨਮੈਂਟ ਨੇ ਦਿੱਤਾ। ਕੇਂਦਰ ਦਾ ਤਾਂ ਹੈ ਹੀ ਇਹਦੇ ਵਿੱਚ ਬਹੁਤ ਥੋੜਾ, ਤੁਹਾਨੂੰ ਦੱਸਿਆ ਮੈਂ, ਤਿੰਨ ਸੌ ਪੰਜਾਹ ਕਰੋੜ ਆ ਸਾਰਾ, ਬਾਕੀ ਸਾਰਾ ਸਟੇਟ ਸਟੇਟ ਗਵਰਨਮੈਂਟ ਨੇ ਦਿੱਤਾ। ਇਹਦਾ ਜਦੋਂ ਪੇਮੈਂਟ ਹੁੰਦੀ ਹੈ, ਸਾਰਾ ਆਨਲਾਈਨ ਹੈ ਜੀ। ਪਹਿਲਾਂ ਜਦੋਂ ਅਸੀਂ ਇਨਹੈਰਿਟ ਕੀਤਾ ਕਾਂਗਰਸ ਗਵਰਨਮੈਂਟ ਤੋਂ, ਆਫਲਾਈਨ ਸੀ। ਅਸੀਂ ਫਿਰ ਅਗਸਤ ਦੇ ਵਿੱਚ ਜਿਹੜਾ ਤੇਈ ਦੇ ਵਿੱਚ ਸੀਗਾ, ਇਹਨੂੰ ਆਨਲਾਈਨ ਮੋਡ ਤੇ ਲੈ ਕੇ ਆਏ ਆ। ਸਾਰਾ ਸਿਸਟਮ ਟਰਾਂਸਪੇਰੈਂਟ ਹੈ। ਉਹਦੇ 'ਚ ਅਸੀਂ ਮੈਨ ਪਾਵਰ ਵਧਾਈ ਹੈ, ਬਹੁਤ ਸਾਰੇ ਸਟੈਪਸ ਲਏ, ਮੈਂ ਉਹਦੇ ਤੇ ਵੀ ਆਉਂਗਾ। ਇਹਦੇ ਵਿੱਚ ਕੀ ਹੋਇਆ ਕਿ ਇਹਦਾ ਜਿਹੜੀ ਪੇਮੈਂਟ ਹੁੰਦੀ ਸੀ, ਇਹਨੂੰ T M S, transaction management system ਕਹਿੰਦੇ ਆ। T M S portal ਸੀ, ਇੱਕ ਸੀਗਾ, ਹੁਣ ਇਹਨਾਂ ਨੇ ਦੋ ਕਰਤਾ। ਦੋ ਦਾ ਹਾਲ ਉਹੀ ਸੀਗਾ ਜੋ G S T ਵਾਲੇ ਦਾ ਸੀਗਾ। ਤੁਸੀਂ ਦੇਖਿਆ ਹੋਣਾ ਕਿ G S T ਦੇ ਵਿੱਚ ਕਿਓਸ ਸੀਗਾ। ਇਹਨਾਂ ਨੇ ਅੱਠ ਸਟੇਟ ਵਿੱਚ ਸ਼ੁਰੂ ਕੀਤਾ ਸੀ, there was a total chaos. ਅਸੀਂ ਤਿੰਨ ਹਜ਼ਾਰ ਜਿਹੜੇ ਕੇਸਸ ਆ ਰੋਜ਼ ਕਲੀਅਰ ਕਰਦੇ ਸੀ, ਤੇ ਜਦੋਂ ਉਹਨਾਂ ਨੇ T M S to ਲਿਆਂਦਾ, ਸਾਡੀ ਕਪੈਸਿਟੀ ਘਟ ਕੇ ਸੱਤ ਤੋਂ ਸੱਤ ਸੌ ਅੱਠ ਸੌ ਤੇ ਆ ਗਈ ਜੀ। ਅੱਠ ਸੌ ਕੇਸ ਕਲੀਅਰ ਹੁੰਦੇ ਸੀ। ਇਹਨਾਂ ਦਾ ਕੀ ਹੁੰਦਾ ਕਿ ਪਹਿਲਾਂ ਸਪੋਜ਼ ਮਤਲਬ ਕਿ ਮਿਸਟਰ ਏ ਦਾ ਅਸੀਂ ਕਰ ਰਹੇ ਹਾਂ, ਉਹਦਾ ਨਹੀਂ ਹੋ ਰਿਹਾ ਕਿਸੇ ਵਜ੍ਹਾ ਦੇ ਨਾਲ, ਉਹਦੇ 'ਚ ਕੋਈ ਸਾਨੂੰ ਟੈਕਨੀਕਲੀ ਗਲਿਚ ਆ ਗਿਆ, ਅਸੀਂ ਬੀ ਤੇ ਚਲੇ ਜਾਂਦੇ ਸੀ। ਹੁਣ ਉਹ ਕਲੀਅਰ ਹੋਏਗਾ ਤਾਂ ਅਸੀਂ ਅੱਗੇ ਜਾਵਾਂਗੇ, ਨਹੀਂ ਤਾਂ ਉੱਥੇ ਫਸ ਗਿਆ ਬੰਦਾ ਸਾਡਾ, ਸਾਡੀ ਮੈਨ ਪਾਵਰ ਸਾਰੀ ਫਸ ਗਈ। ਤਿੰਨ ਹਜ਼ਾਰ ਕੇਸ ਤੋਂ ਅਸੀਂ ਅੱਠ ਸੌ ਤੇ ਆ ਗਏ। ਇਹ ਅਸੀਂ ਉਹਨਾਂ ਨੂੰ ਮਿਲ ਕੇ ਨੱਡਾ ਸਾਹਿਬ ਨੂੰ, ਉਹਨਾਂ ਨੂੰ ਸਾਰਿਆਂ ਨੂੰ, ਮੰਤਰੀਆਂ ਨੂੰ ਦੱਸ ਕੇ ਆਏ ਹਾਂ। ਉਹਨਾਂ ਨੇ ਐਡਮਿਟ ਕੀਤਾ, ਉਹ ਕਹਿੰਦੇ ਅਸੀਂ ਗਲਿਚਸ ਰਿਮੂਵ ਕਰ ਰਹੇ ਹਾਂ। ਇਹਨਾਂ ਦਾ ਜਿਹੜਾ ਮਤਲਬ ਸਾਰਾ ਸਿਸਟਮ ਹੈ ਨਾ ਜੀ, ਉਹ ਸੜਕ ਤੇ ਲਿਆ ਕੇ, ਜਿਵੇਂ ਕਾਰਾਂ ਹੁੰਦੇ ਨਾ ਟਾਟਾ ਵਾਲੇ, ਇਹ ਉਹਨਾਂ ਦਾ ਆਰ ਐਂਡ ਡੀ ਸੜਕ ਤੇ ਹੁੰਦਾ, ਇਹਨਾਂ ਦਾ ਵੀ ਸੜਕ ਤੇ ਹੁੰਦਾ, ਜੀ ਐਸ ਟੀ ਵਾਲਾ ਹਾਲ ਹੈ ਇਹਨਾਂ ਦਾ ਜੀ ਮਤਲਬ ਨਾ। ਤੇ ਇਹਦੇ ਵਿੱਚ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਜੀ, ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਡਾਟਾ ਦੇਵਾਂਗਾ। ਉਹ ਮੇਰੀ ਬੇਨਤੀ ਹੈ ਜੀ, ਜਿਹੜੇ ਬੰਦੇ ਟਵੀਟ ਕਰਦੇ ਆ, ਜਿਹੜੇ ਕੰਮ ਕਦੇ ਕੀਤਾ ਨਹੀਂ, ਉਹਨਾਂ ਦੀਆਂ ਸਰਕਾਰਾਂ ਰਹੀਆਂ, ਜਿਹੜੇ ਮੈਸ ਕ੍ਰੀਏਟ ਕਰਕੇ ਗਏ ਆ, ਹੁਣ ਟਵੀਟ ਕਰ ਰਹੇ ਆ। They created the mess. ਉਹਨਾਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਜਾਣ ਲੱਗੇ ਆਪਣਾ ਜਿਹੜਾ ਸੀਗਾ, ਉਹ ਜਿਵੇਂ ਹੁੰਦਾ ਨਾ ਇੱਕ ਬੱਚਾ ਹੁੰਦਾ ਪਿੰਡ ਦੇ ਵਿੱਚ ਜਿਹੜਾ ਖੇਲਦਾ ਖੂਲਦਾ ਨਹੀਂ, ਆ ਕੇ ਬੰਟੇ ਖਿਲਾਰ ਦਿੰਦਾ ਸਾਰੇ ਜੀ, ਮੰਨ ਲਓ ਖਿਲਾਰ ਕੇ ਚਲੇ ਗਏ ਬੰਟੇ, ਅਸੀਂ ਇਕੱਠੇ ਕੀਤੇ ਉਹਨਾਂ ਦੇ। ਹੁਣ ਉਹ ਟਵੀਟਾਂ ਕਰਦੇ ਆ ਜੀ, ਠੀਕ ਹੈ ਜੀ, ਹੁਣ ਬਿਆਨ ਦਿੰਦੇ ਆ ਉਹ, ਔਰ ਕੋਈ ਫੈਕਟ ਚੈੱਕ ਨਹੀਂ ਕਰਦੇ। ਮੈਂ ਸਾਰਿਆਂ ਨੂੰ ਚੈਲੰਜ ਕਰਦਾ ਕਿ ਆਓ ਫੈਕਟ ਚੈੱਕ ਕਰਕੇ ਜਿਹੜੀ ਵੀ ਕੋਈ ਸਟੇਟਮੈਂਟ ਦੇਣੀ ਆ, ਉਹ ਫੈਕਟਸ ਐਂਡ ਫਿਗਰਸ ਨਾਲ ਦਿਓ। ਮਤਲਬ ਇਹ ਨਹੀਂ ਵੀ ਇੱਧਰੋਂ ਖੱਬਿਓਂ ਫੜ ਕੇ, ਕਿਤੋਂ ਬਾਂਹ ਫੜ ਕੇ, ਲੱਤ ਫੜ ਕੇ। ਤੇ ਮੈਂ ਇੱਕ ਬੇਨਤੀ ਮੈਂ ਤੁਹਾਨੂੰ ਵੀ ਕਰਦਾ, ਤੁਸੀਂ ਨਾ ਪਬਲਿਕ ਦੀਆਂ ਆਈਜ਼ ਹੋ, ਤੁਸੀਂ you are the eyes and ears of the public. So ਤੁਹਾਨੂੰ ਮੈਂ ਜ਼ਰੂਰ ਬੇਨਤੀ ਕਰਦਾ ਕਿ ਜਿਹੜੀ ਕਰੈਕਟ ਫਿਗਰਸ ਆ, ਉਹ ਹਮੇਸ਼ਾ ਦਿਓ ਉਹਨਾਂ ਨੂੰ। ਮੰਨ ਲਓ ਨਾ, Bhagwant Mann government stands for answerability to the people, transparency, efficiency, ਇਹ ਸਾਰੀਆਂ ਚੀਜ਼ਾਂ ਅਸੀਂ ਜਿਹੜਾ ਹੈਗਾ ਅਸੀਂ ਦਿਨ ਰਾਤ ਇਹਦੇ ਵਾਸਤੇ ਲੱਗੇ ਹੋਏ ਹਾਂ। ਸਾਰੇ ਸਟੇਕ ਹੋਲਡਰ ਨਾਲ ਅਸੀਂ ਗੱਲ ਕਰਦੇ ਹਾਂ। ਇਹ ਜਿਹੜਾ ਟੀਐਮਐਸ ਤੋਂ ਟੀਐਮਐਸ ਟੂ ਹੈ, this is the main hurdle. ਜਿਹੜਾ ਡਿਲੇ ਹੋਇਆ ਇਹਦੇ ਕਰਕੇ ਹੋਇਆ ਜੀ। ਅਸੀਂ ਆਪਣੇ ਲੈਵਲ ਤੇ ਪੰਜਾਬ ਦੇ ਵਿੱਚ ਜਿਵੇਂ ਸਾਡੇ ਜਿਹੜੇ ਥਰਡ ਪਾਰਟੀ ਐਡਮਿਨਿਸਟ੍ਰੇਟਰ ਕਹਿੰਦੇ ਆ, ਜਦੋਂ ਕੋਈ ਬੰਦਾ ਕਰਦਾ ਕਲੇਮ ਰੇਜ਼ ਕਰਦਾ, ਉਹਦੀ ਵੈਰੀਫਿਕੇਸ਼ਨ ਕਰਦੇ ਆ। ਉਹਨਾਂ ਕੋਲ ਤੀਹ ਬੰਦੇ ਸੀ, ਅਸੀਂ ਉਹਨਾਂ ਨੂੰ ਕਿਹਾ ਚੁਰੰਜਾ ਕਰੋ, ਉਹਨਾਂ ਨੇ ਚੁਰੰਜਾ ਕਰਤੇ ਜੀ। ਸਾਡੇ ਕੋਲੇ ਮੈਡੀਕਲ ਕਮੇਟੀ ਦੇ ਜਿਹੜੇ ਨੌਂ ਮੈਂਬਰ ਸੀ, ਅਸੀਂ ਉਨੱਤੀ ਕਰਤੇ ਜੀ। ਉਹ ਸਾਰੇ ਬੰਦੇ ਅਸੀਂ ਇਹਦੇ ਤੇ ਲਾਇਆ ਤਾਂ ਕਿ ਜਲਦੀ ਕਲੀਅਰ ਕਰੀਏ। ਡੀਐਮਸੀ ਦਾ ਨੰਬਰ ਵਧਾਇਆ ਜੀ। ਮੈਡੀਕਲ ਜਿਹੜੇ ਸਾਡੇ ਇੰਪੈਨਲਡ ਐਮਓ ਸੀ, ਨੌਂ ਸੀ, ਅਸੀਂ ਸੈਂਤੀ ਕਰਤੇ ਜੀ। ਉਹ ਉਹਨਾਂ ਨੇ ਐਕਚੁਅਲੀ ਸਾਰੇ ਕਲੇਮ ਵੈਰੀਫਾਈ ਕਰਨੇ ਆ ਐਮਓਜ਼ ਨੇ, ਫਿਰ ਉਹ ਪੇਮੈਂਟ ਹੋਣੀ ਆ। ਤੇ ਅਸੀਂ ਜਿਹੜਾ ਹੈਗਾ ਹੁਣ ਮੈਡਮ ਕਿੰਨਾ ਅਸੀਂ ਡੇਲੀ ਪੇ ਕਰ ਰਹੇ ਹਾਂ ਉਹਨਾਂ ਨੂੰ ਜੀ? ਨੌਂ ਤੋਂ ਦਸ ਕਰੋੜ। ਅਸੀਂ ਇਹਨੂੰ ਪਹਿਲਾਂ ਮਤਲਬ ਦੋ ਜਾਂ ਤਿੰਨ ਕਰੋੜ ਸੀ, ਅਸੀਂ ਨੌਂ ਤੋਂ ਦਸ ਕਰੋੜ ਕਰ ਰਹੇ ਹਾਂ। ਔਰ ਇਹ ਇਹ ਜਿਹੜੀ ਸਾਰਾ ਹੈਗਾ, ਠੀਕ ਹੈ ਜੀ। ਔਰ ਇਸ ਤੋਂ ਸਿਵਾਏ ਜਿਹੜੀ ਇਫਕੋ ਟੋਕੀਓ ਸੀ, ਇਹ ਕੈਪਟਨ ਅਮਰਿੰਦਰ ਸਿੰਘ ਵੇਲੇ ਦੀ ਸਕੀਮ ਸੀ ਜੀ। ਉਹਨਾਂ ਨੇ ਇਹਨਾਂ ਦੇ ਪੈਸੇ ਦੇਣੇ ਸੀ ਜੀ। ਇਹ they left the mess for us. G I C ਨੇ ਪੈਸੇ ਦੇਣੇ ਸੀ, ਜਿਹੜੀ ਜਿਹੜੀ ਐਸ ਬੀ ਆਈ ਦੀ ਸੀ। ਅਸੀਂ ਉਹਦੀ ਲੀਗਲ ਓਪੀਨੀਅਨ ਲੈ ਕੇ ਅਸੀਂ ਉਹ ਪੈਸੇ ਵੀ ਅਸੀਂ ਆਈਐਮਏ ਨੂੰ ਦੇ ਰਹੇ ਹਾਂ, ਮਤਲਬ they don't appreciate it. ਉਹ ਪੈਸੇ ਵੀ ਅਸੀਂ ਉਹਨਾਂ ਤੋਂ ਕਲੇਮ ਕਰਕੇ, ਉਹਨਾਂ ਦੀਆਂ ਸਿਕਿਉਰਟੀਆਂ ਕੱਟ ਕੇ ਉਹਨਾਂ ਦੇ ਖਾਤਿਆਂ 'ਚ ਪਾਉਣ ਜਾ ਰਹੇ ਹਾਂ। We are following a legal procedure. ਅਸੀਂ ਐਦਾਂ ਨਹੀਂ ਕਰ ਸਕਦੇ ਵੀ ਚੱਕ ਕੇ ਸਿੱਧੇ ਪਾ ਦਈਏ। We have to follow the legal procedure. ਅਸੀਂ ਉਹਨਾਂ ਨੂੰ ਨੋਟਿਸ ਦੇਣਾ, ਉਹਨਾਂ ਨੂੰ ਪੁੱਛਣਾ, ਉਹਨਾਂ ਨੂੰ ਕਹਿਣਾ ਵੀ ਆਹ ਤੁਹਾਡੇ ਪੈਸੇ ਦੇਣੇ ਆ ਭਾਈ, ਦਿਓ ਇਹਨਾਂ ਦੇ। ਇਹਨਾਂ ਦੇ ਵੇਲੇ ਦੀ ਅਸੀਂ ਇੱਕ ਪਾਸੇ ਤਾਂ ਚਿੱਠੀਆਂ ਭਰਦੇ ਆ, ਦੂਜੇ ਪਾਸੇ ਟਵੀਟ ਕਰੀ ਜਾਂਦੇ ਆ ਜੀ। ਇਹਨਾਂ ਨੂੰ ਥੋੜ੍ਹਾ ਜਿਹਾ ਮਤਲਬ ਸੋਚਣਾ ਚਾਹੀਦਾ ਜਿਹੜਾ ਬੰਦਾ ਵੀ ਸਟੇਟਮੈਂਟ ਦਿੰਦਾ। ਇਸ ਤੋਂ ਸਿਵਾਏ ਅਸੀਂ ਤਿੰਨ ਹਸਪੀਟਲ ਜਿਹੜੇ ਆ ਉਹਨਾਂ ਨੂੰ ਡੀ ਇੰਪੈਨਲ ਕੀਤਾ ਜੀ, ਅਠਾਰਾਂ ਹਸਪੀਟਲ ਜਿਹੜੇ ਹੈਗੇ ਆ ਉਹਨਾਂ ਨੂੰ ਸਸਪੈਂਡ ਕੀਤਾ ਤੇ ਦੋ ਕਰੋੜ ਅੱਸੀ ਲੱਖ ਇਕਾਨਵੇਂ ਹਜ਼ਾਰ ਚਾਰ ਸੌ ਅੱਸੀ ਰੁਪਏ ਦਾ ਜੁਰਮਾਨਾ ਵੀ ਕੀਤਾ ਜਿਹੜੇ ਬੰਦੇ ਮਿਸਯੂਜ਼ ਕਰਦੇ ਆ ਜੀ।
ਸਰ, ਦੁਬਾਰਾ ਬੋਲਿਓ।
ਤਿੰਨ ਹਸਪੀਟਲ ਨੂੰ ਡੀ ਇੰਪੈਨਲ ਕੀਤਾ ਜੀ, ਅਠਾਰਾਂ ਹਸਪੀਟਲ ਨੂੰ ਸਸਪੈਂਡ ਕੀਤਾ ਜੀ ਔਰ ਦੋ ਕਰੋੜ ਅੱਸੀ ਲੱਖ ਇਕਾਨਵੇਂ ਹਜ਼ਾਰ ਚਾਰ ਸੌ ਅੱਸੀ, ਆਈ ਰਿਪੀਟ it ਜੀ, ਦੋ ਕਰੋੜ ਅੱਸੀ ਲੱਖ ਇਕਾਨਵੇਂ ਹਜ਼ਾਰ ਚਾਰ ਸੌ ਅੱਸੀ ਰੁਪਏ ਦੇ ਜੁਰਮਾਨੇ ਵੀ ਅਸੀਂ ਕੀਤੇ ਆ ਇਹਨਾਂ ਨੂੰ ਜੀ। ਹਾਂ, ਬਹੁਤ ਸਾਰੇ ਹਸਪੀਟਲ ਆ ਜਿਹੜੇ ਮਿਸਯੂਜ਼ ਕਰਦੇ ਆ ਇਹਨੂੰ। ਤੁਸੀਂ ਤੁਹਾਨੂੰ ਪਤਾ ਹੋਣਾ ਵੀ ਆਪਣੇ ਤਾਂ ਉਹਨਾਂ ਨੇ ਤਾਂ ਜਿਹੜੇ ਤੁਹਾਡੇ ਆਹ ਛੱਤੀਸਗੜ੍ਹ ਉਹਨਾਂ ਨੇ ਗੱਲ ਹੀ ਸਿਰੇ ਲਾਤੀ, ਸਾਰੇ ਔਰਤਾਂ ਦੇ ਯੂਟਰਸ ਹੀ ਕੱਢਤੇ ਸੀ ਉਹਨਾਂ ਨੇ ਜੀ, ਮਤਲਬ ਕਿਉਂਕਿ ਉਹਦੇ 'ਚ ਪੈਸੇ ਜ਼ਿਆਦਾ ਮਿਲਦੇ ਸੀ ਹਿਸਟਰੈਕਟਮੀ ਦੇ ਉਹਨਾਂ ਨੂੰ ਵੱਲੋਂ। ਤੋ ਇਹ ਜਿਹੜਾ ਮਿਸਯੂਜ਼ ਹੈ, ਉਹ ਵੀ ਅਸੀਂ ਪ੍ਰੀਵੈਂਟ ਕਰਨਾ। ਸੋ ਇਹ ਮੈਂ ਇਹ ਗੱਲ ਕਲੀਅਰ ਕਰਨਾ ਚਾਹੁੰਦਾ ਵੀ ਦੁਬਾਰਾ ਮੈਂ ਰਿਪੀਟ ਕਰਦਾ ਜੀ, ਇੱਕ ਵੀ ਪੈਸਾ ਅਸੀਂ ਕਿਸੇ ਹੋਰ ਕੰਮ ਲਈ ਡਿਵਰਟ ਨਹੀਂ ਕੀਤਾ ਜੀ। ਜਿਹੜੇ ਮਕਸਦ ਲਈ ਆਏ ਆ, ਉਸੇ ਮਕਸਦ ਲਈ ਆ ਰਹੇ ਆ। ਕੇਂਦਰ ਨੇ ਸਾਡਾ ਦੋ ਸੌ ਉਣੰਜਾ ਕਰੋੜ ਦੇਣਾ ਜੀ। ਉਹਨਾਂ ਨੂੰ ਬੇਨਤੀ ਕਰਦੇ ਆ ਕਿ ਤੁਹਾਡੇ ਕਰਕੇ ਸਾਰੀ ਸਾਨੂੰ ਦਿੱਕਤ ਆ ਰਹੀ ਹੈ, ਜਿਹੜੀ ਤੁਹਾਡੀ ਪੈਂਡੈਂਸੀ ਕਰਕੇ ਦਿੱਕਤ ਆ ਰਹੀ ਹੈ, ਸਾਡੇ ਪੈਸੇ ਦੇ ਦਿਓ। ਅਸੀਂ ਦੋ ਸੌ ਉਣੰਜਾ ਪੁਆਇੰਟ ਇਕਿਆਸੀ ਇਕਿਆਸੀ ਲੱਖ ਇਹ ਕੇਂਦਰ ਵੱਲ ਸਾਡੀ ਸਟੈਂਡਿੰਗ ਆ। ਅਸੀਂ ਮੀਟਿੰਗ ਕਰਕੇ ਆਏ ਹਾਂ, ਦੋ ਮੀਟਿੰਗਾਂ ਹੋ ਗਈਆਂ, ਤੀਜੀ ਮੀਟਿੰਗ ਲਈ ਸਾਡੀ ਮੇਰੀ ਈਮੇਲ ਉਹਨਾਂ ਨੂੰ ਭੇਜੀ ਹੋਈ ਹੈ। ਅਸੀਂ ਮੇਰੀ ਰਿਕੁਐਸਟ ਪੈਂਡਿੰਗ ਹੈ ਯੂਨੀਅਨ ਹੈਲਥ ਮਿਨਿਸਟਰ ਨਾਲ। ਔਰ ਜਦੋਂ ਜਿਹੜੇ ਯੂਨੀਅਨ ਹੈਲਥ ਮਿਨਿਸਟਰ ਤੇ state health minister, I have refrained from making any public statement ਜੀ। ਸੋ I would request ਕਿ ਜਿਹੜੇ ਬਾਕੀ ਦੇ ਵੀ ਜਿਹੜੇ ਜਿਹੜੇ ਹੈਗੇ ਆ, I expect it from my elder brother, ਕਿਉਂਕਿ ਸੈਂਟਰ ਨੂੰ ਐਲਡਰ ਬ੍ਰਦਰ ਤਾਂ ਕਹਿ ਹੀ ਸਕਦੇ ਆਪਾਂ, ਕਿ ਉਹ ਵੀ ਜਿਹੜਾ ਹੈਗਾ ਉਹ ਮਤਲਬ
ਜਿਹੜੀ ਹਾਈ ਕੋਰਟ ਨੇ ਗੱਲ ਕੀਤੀ ਸੀ ਕਿ ਉਹੀ ਗੱਲ ਤੁਸੀਂ ਕਹਿ ਰਹੇ ਹੋ, ਜਿਹਨੇ ਕਿਹਾ ਸੀ ਕਿ ਆਯੁਸ਼ਮਾਨ ਦਾ ਪੈਸਾ ਜਿਹੜਾ ਕਿੱਥੇ ਯੂਜ਼ ਹੋਇਆ ਤੇ ਲੱਗਦਾ ਕਿਸੇ ਹੋਰ ਖਾਤੇ ਯੂਜ਼ ਹੁੰਦਾ ਰਿਹਾ, ਉਹਨਾਂ ਨੇ ਉਹਦੀ ਰਿਪੋਰਟ ਮੰਗੀ ਸੀ। ਮੈਂ ਹਾਈ ਕੋਰਟ ਜਿਹੜੀ ਅਹ, ਲੱਗਾ ਸੀ ਅੱਜ, ਉਹ ਕੀ ਗੱਲ ਹੈ? ਕਿਉਂਕਿ ਅਸੀਂ ਉਹ- ਉਹੀ ਸਾਰਾ ਉਹ ਹੈਗਾ ਵੀ ਮਿਸਯੂਜ਼ ਨਹੀਂ ਹੋਇਆ ਸਭ ਕੁਝ, ਤੁਸੀਂ ਉਹਦੀ ਕੰਸਰਟ ਚ ਕਹਿ ਰਹੇ ਹੋ।
ਦੇਖੋ, ਅਸੀਂ ਜੋ ਮਾਨਯੋਗ ਅਦਾਲਤ ਦਾ ਹੈਗਾ ਨਾ ਜੀ, ਅਸੀਂ ਮਾਨਯੋਗ ਅਦਾਲਤ ਦਾ ਪੂਰਾ ਅਸੀਂ ਸਤਿਕਾਰ ਕਰਦੇ ਹਾਂ। ਜਿਹੜੀ ਅਦਾਲਤ ਹੁੰਦੀ ਆ, ਜਿਹੜੇ ਜੱਜ ਸਾਹਿਬ ਹੈ ਨਾ ਜੀ, ਉਹ ਜੋ ਉਹਨਾਂ ਨੂੰ ਜਾ ਕੇ ਜੋ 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 ਸੈਂਟਰ ਦਾ ਵਕੀਲ ਹੈ, ਜੋ ਉਹਨੇ ਉੱਥੇ ਉੱਥੇ ਜਾ ਕੇ ਬਿਆਨ ਦੇ ਦਿੱਤਾ ਜਾਂ ਡਾਕਟਰਾਂ ਨੇ ਬਿਆਨ ਦੇ ਦਿੱਤਾ, ਉਹ ਉਹਦੇ ਤੇ ਬੇਸਡ ਹੈ ਜੀ। ਹੁਣ ਜਿਹੜਾ ਇਸ ਤੋਂ ਬਾਅਦ ਜਿਹੜੀ ਅਗਲੀ ਪੇਸ਼ੀ ਹੋਏਗੀ ਨਾ, ਉਹਦੇ ਵਿੱਚ ਸਾਡੇ ਵੀ ਜਿਹੜੇ ਵਕੀਲ ਜਾਣਗੇ ਜੀ, ਉਹ ਆਪਣਾ ਪੱਖ ਰੱਖਣਗੇ, ਉਹ ਫੈਕਟਸ ਦੇਣਗੇ ਜਿਵੇਂ ਮੈਂ ਤੁਹਾਡੇ ਅੱਗੇ ਰੱਖਿਆ ਅੱਜ।
ਪਰ ਜਿਹੜਾ ਕਹਿੰਦੇ ਜੀ ਕਿ ਤਿੰਨ ਸੌ ਪਚਵੰਜਾ ਕਰੋੜ ਰੁਪਈਆ ਕਹਿੰਦੇ ਜਾਰੀ ਕੀਤਾ, ਕਹਿੰਦੇ ਸਾਡਾ ਹਿੱਸਾ ਵੀ ਨਹੀਂ ਤੁਸੀਂ ਅੱਗੇ ਵੰਡਿਆ।
ਮੈਨੂੰ ਪੂਰਾ ਕਰ let me let let me ਮੈਂ ਤੁਹਾਨੂੰ ਦੱਸਿਆ ਵੀ ਸਾਡੇ ਕੋਲੇ ਜਿਹੜਾ ਹੈਗਾ ਨਾ ਜੀ, ਸਾਡੇ ਕੋਲੇ ਤਿੰਨ ਸੌ ਪੰਜਾਹ ਕਰੋੜ ਉਹਨਾਂ ਨੇ ਦੇਣਾ ਸੀ, ਦਿੱਤਾ ਹੀ ਇੱਕ ਸੌ ਉਣਹੱਤਰ ਕਰੋੜ ਆ ਉਹਨਾਂ ਨੇ, ਮਤਲਬ ਦਿੱਤਾ ਨਹੀਂ ਹੈ। ਉਹ ਮੈਨੂੰ ਨਹੀਂ ਪਤਾ ਫਿਗਰ ਕਿੱਥੋਂ ਆਈ ਹੈ। ਜਿਹੜੇ ਸੈਂਟਰ ਦੇ ਵਕੀਲ ਹੈ ਜੀ, ਉਹ ਮੈਂ ਹੁਣ ਦੇਖੋ ਗੱਲ ਹੁੰਦੀ ਆ ਵੀ ਕਹਿੰਦੇ ਹੁੰਦੇ ਆ ਗੁਰੂ ਜਿਨ੍ਹਾਂ ਦੇ ਟੱਪਣੇ ਚੇਲੇ ਜਾਣ ਛੜੱਪ। ਸੋ ਜਿਹੜਾ ਸੈਂਟਰ ਦੇ ਜਿਹੜਾ ਉਹਨਾਂ ਨੇ ਵਕੀਲ ਨੇ ਦਿੱਤਾ, ਮੈਂ ਕੋਰਟ ਦੇ ਬਾਰੇ ਆਪਾਂ ਬੈਟਰ ਆ ਕਿ ਜਿਹੜਾ ਕੋਰਟ ਦਾ ਮਸਲਾ ਆਪਾਂ ਕੋਰਟ 'ਚ ਰਹਿਣ ਦੀ, ਉਹ ਵੀ ਤੁਹਾਡੇ ਸਾਹਮਣੇ ਸੱਚਾਈ ਆ ਜਾਏਗੀ ਜੀ। ਸਾਡਾ ਐਫੀਡੇਵਿਟ ਜਾਏਗਾ। So it remains to be seen ਕਿ
ਉਹ ਉੱਥੇ ਵੀ ਗੱਲ ਹੈ ਡਾਕਟਰ ਸਾਹਿਬ ਇਹੀ ਸੀਗੀ ਕਿ ਵੀ ਤੁਹਾਡਾ ਪੈਸਾ ਆਯੁਸ਼ਮਾਨ ਦਾ ਉਹ ਵਾਕਈ ਜਿਹੜੀ ਜਿਵੇਂ ਤੁਸੀਂ ਕਹਿ ਰਹੇ ਹੋ, ਉਹ ਵੀ ਉੱਥੇ ਪੈਸੇ ਦਾ ਮਿਸਯੂਜ਼ ਜਾਂ ਯੂਜ਼ ਦੀ ਹੀ ਗੱਲ ਹੋ ਰਹੀ ਸੀ ਆ ਕੇ, ਜੋ ਤੁਸੀਂ ਵੀ ਦੱਸ ਰਹੇ ਹੋ ਨਾ ਉੱਥੇ ਵੀ ਪੈਸਾ ਆਇਆ ਨਹੀਂ।
ਪਿਛਲੀਆਂ ਸਰਕਾਰਾਂ ਤੇ ਜਿਵੇਂ ਸਵਾਲ ਉੱਠਦੇ ਰਹੇ ਜੀ ਕਿ ਫੰਡ ਆਇਆ ਕਿਸੇ ਹੋਰ ਚੀਜ਼ ਲਈ ਲੱਗ ਗਿਆ ਕਿਤੇ ਹੋਰ, ਕਿਆ
ਹਾਂਜੀ, ਉਹੀ ਗੱਲ ਹੈ।
ਕੋਈ ਡਾਇਵਰਟ ਨਹੀਂ ਹੋਇਆ, ਕੋਈ ਡਾਇਵਰਟ ਨਹੀਂ ਹੋਇਆ ਸਾਰੇ
ਤੁਹਾਡੇ ਤੇ ਵੀ ਇਹੀ ਅਹ, ਸਵਾਲ ਹੈ ਕਿ ਡਿਵਰਟ ਕਰ ਦਿੱਤਾ?
ਮੈਂ ਮੈਂ ਤੁਹਾਨੂੰ ਫੈਕਟਸ ਐਂਡ ਫਿਗਰਸ ਦੇ ਰਿਹਾ ਜੀ।
ਪੈਸੇ।
I am giving you the figures ਜੀ। ਜਿਹੜਾ ਤੁਹਾਡਾ ਜਿਹੜਾ ਬੰਦਾ ਉੱਥੇ ਕਹਿ ਰਿਹਾ ਵੀ ਇੰਨੇ ਪੈਸੇ ਆਏ ਆ, ਜਿਹੜਾ ਕਹਿੰਦਾ ਵੀ ਛੇ ਸੌ ਕਰੋੜ ਆਇਆ, ਜਿਹੜਾ ਕਹਿੰਦਾ ਪੰਜ ਸੌ ਕਰੋੜ ਆਇਆ, ਚਾਹੇ ਸਾਡੇ ਪਟਿਆਲੇ ਦੇ ਅਮ, ਸਾਬਕਾ ਐਮਪੀ ਹੋਣ, ਉਹਨਾਂ ਨੂੰ ਪੁੱਛੋ ਜੀ, ਤੁਸੀਂ ਦੱਸੋ ਵੀ ਪੰਜ ਸੌ ਕਰੋੜ ਰੁਪਈਆ ਕਦੋਂ ਆਇਆ, ਕਿੱਥੇ ਆਇਆ, ਕਿਹਨੂੰ ਭੇਜਿਆ ਉਹਨਾਂ ਨੇ। ਮਤਲਬ ਕੁਛ ਤਾਂ ਦੱਸਣਾ ਜੀ। ਮੈਂ ਤੁਹਾਨੂੰ ਦੱਸ ਰਿਹਾ ਵੀ ਆਹ ਆਏ ਆ। ਅਸੀਂ ਯੂਨੀਅਨ ਹੈਲਥ ਮਿਨਿਸਟਰ ਨੂੰ ਮਿਲ ਕੇ ਆਏ ਆ ਜੀ। ਮਤਲਬ ਅਸੀਂ ਉਹਨਾਂ ਨੂੰ ਚਿੱਠੀ ਲਿਖੀ ਆ ਜੀ, ਅਸੀਂ ਲਿਖ ਕੇ ਦਿੱਤਾ ਉਹਨਾਂ ਨੂੰ ਵੀ ਸਾਡੇ ਇੰਨੇ ਪੈਸੇ ਤੁਸੀਂ ਦੇਣੇ ਆ। So we are in talks. ਜਿਹੜਾ ਕੋਈ ਹਵਾ 'ਚ ਗੱਲ ਕਰਦਾ, ਉਹਦਾ ਮੈਂ ਜਵਾਬ ਕਿੱਦਾਂ ਦੇ ਸਕਦਾ ਜੀ? ਮਤਲਬ ਜਾਂ ਤਾਂ ਮੈਨੂੰ ਦੱਸੋ, ਕੋਈ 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 ਤੁਹਾਡੇ ਕੋਲ ਕੋਈ ਡਾਕੂਮੈਂਟ ਹੈਗਾ ਜੀ, ਜਿੱਥੇ ਕਿਸੇ ਨੇ ਕਿਸੇ ਨੇ ਕੋਈ ਸੈਂ- ਮਤਲਬ ਸੈਂਟਰ ਦਾ ਕੋਈ ਡਾਕੂਮੈਂਟ ਹੋਵੇ?
ਦੂਜੀ ਗੱਲ, ਜਿਹੜਾ
ਮੈਨੂੰ ਤਾਂ ਕੋਈ ਡਾਕੂਮੈਂਟ ਦਿਖਾ ਦਿਓ ਜੀ। ਹਾਂਜੀ।
ਜਿਹੜੇ ਹਸਪੀਟਲ ਤੁਸੀਂ ਕਿਹਾ ਵੀ ਜਿਹੜਾ ਜਾ ਕੇ ਮਿਸ ਆਪਰੇਟ ਕਰਦੇ ਪਏ ਨੇ, ਅਫਵਾਹ ਫੈਲਾਉਂਦੇ ਪਏ ਨੇ, ਤੁਸੀਂ ਉਹਨਾਂ ਦੀ ਇੰਪੈਨਲਮੈਂਟ ਉਹਨਾਂ ਸਭ ਦੀ ਕੈਂਸਲ ਹੋਏਗੀ? ਕਿਉਂਕਿ ਇਹੀ ਗੱਲ ਹੈ, ਕਿਉਂਕਿ ਜਿਹੜੇ ਮਿਸ- ਜਿਹੜੇ ਅਫਵਾਹ ਫੈਲਾ, ਤੁਹਾਡੇ ਖਿਆਲ ਨਾਲ ਜੋ ਵੀ ਹੈ ਕਿ ਜਿਹੜੇ ਵੀ ਸਾਡੇ ਹਸਪੀਟਲ ਜਾਣ ਕੇ ਬੋਲਦੇ ਪਏ ਨੇ, ਕਿਉਂਕਿ ਉਹਨਾਂ ਦਾ ਕਲੇਮ ਜ਼ਿਆਦਾ ਸੀ, ਛੇ ਸੌ ਕਰੋੜ ਸੀ। ਤੁਸੀਂ ਵੀ ਸਹੀ ਕਿਹਾ ਵੀ ਇਹ ਛੇ ਸੌ ਕਰੋੜ ਨਹੀਂ, ਇਹ ਘੱਟ ਹੈਗੇ ਨੇ, ਘੱਟ ਕਰ ਰਹੇ ਨੇ। ਇੱਕ ਸੌ ਚੁਰਾਸੀ ਜਾਂ ਅੱਠ ਸੀ ਇੰਨਾ ਕਰੋੜ ਆਪਾਂ ਦੇਣਦਾਰੀ ਹੈ ਪ੍ਰਾਈਵੇਟ, ਇੱਕ ਸੌ ਚੁਰਾਸੀ ਕਰੋੜ ਸੀ ਸ਼ਾਇਦ, ਉਹ ਕਹਿੰਦੇ ਛੇ ਸੌ ਕਰੋੜ ਹੈ ਪ੍ਰਾਈਵੇਟ ਵਾਲੇ, ਪੰਜਾਬ ਵਾਲੇ।
ਉਹ ਅ, ਜਿਹੜੀ ਹੈਗੀ ਆ ਹੁਣ ਮੇਰੇ ਖਿਆਲ ਇਹ ਇਹ ਵੇਰੀ ਕਰਦੀ ਰਹਿੰਦੀ ਆ, ਇੱਕ ਸੌ ਇਕਿਆਸੀ ਜਾਂ ਇੱਕ ਸੌ ਚੁਰਾਸੀ ਕਰੋੜ ਆ। ਇਹ ਵੇਰੀ ਕਰਦੀ ਰਹਿੰਦੀ ਕਿਉਂਕਿ ਨਵੇਂ ਕਲੇਮ ਵੀ ਆ ਰਹੇ ਆ ਨਾ ਜੀ, ਪੇਮੈਂਟਸ ਹੋ ਰਹੀਆਂ ਦੋਨੋਂ। It's it's a dynamic kind of thing, ਲਗਾਤਾਰ ਚੇਂਜ ਹੋ ਰਹੀ ਆ। ਉਹਨਾਂ ਦੀ ਜਿੰਨੀ ਪੈਂਡੈਂਸੀ ਆ, ਉਸ ਤੋਂ ਕਿਤੇ ਵੱਧ ਪੈਸੇ ਸੈਂਟਰ ਨੇ ਸਾਡੇ ਦੇਣੇ ਆ ਜੀ। ਉਹਦਾ ਰੀਜ਼ਨ ਇਹ ਆ ਵੀ ਸਾਨੂੰ ਸੈਂਟਰ ਸਾਡੇ ਫੰਡ ਨਹੀਂ ਰਿਲੀਜ਼ ਕਰ ਰਿਹਾ, ਚਾਹੇ ਐਨਐਚਐਮ ਦੇ ਫੰਡ ਹੋਣ, ਚਾਹੇ ਇਹ ਫੰਡ ਹੋਣ। ਉਹਦਾ ਕਾਰਨ ਇਹ ਆ ਵੀ ਸਾਨੂੰ ਸੈਂਟਰ ਨੇ ਫੰਡ ਦੇਣੇ ਆ, ਫਿਰ ਅਸੀਂ ਅੱਗੇ ਡਿਸਬਰਸ ਕਰਨੇ ਆ, ਤੇ ਸੈਂਟਰ ਆਪਣਾ ਸ਼ੇਅਰ ਨਹੀਂ ਦੇ ਰਿਹਾ ਤੇ ਸਾਨੂੰ ਸਲਾਹ ਦੇ ਰਿਹਾ ਉਹ। ਇਸ਼ੂ ਇਹ ਆ ਜੀ, ਇਸ਼ੂ ਇਹ ਆ। ਹੁਣ I I hope I am clear about it ਜੀ। ਠੀਕ ਹੈ, ਠੀਕ ਹੈ ਜੀ।
ਟੋਟਲ ਸਰ ਪੰਤਾਲੀ ਲੱਖ ਪਰਿਵਾਰ ਹੈ ਜਿਹਨਾਂ ਨੂੰ ਇਹ ਮਿਲਦਾ ਹੈ ਪੰਜਾਬ?
ਪੰਤਾਲੀ ਲੱਖ ਫੈਮਿਲੀਜ਼ ਹੈ ਜੀ। ਉਹਦੇ ਚੋਂ ਸਿਰਫ ਜਿਹੜਾ ਸੈਂਟਰ ਹੈ, ਉਹ ਸੋਲਾਂ ਪੁਆਇੰਟ ਪੈਂਹਠ ਲੱਖ ਜਿਹੜੀਆਂ ਸਾਡੀ ਫੈਮਿਲੀ ਆ, ਉਹਨਾਂ ਨੂੰ ਉਹਦਾ ਉਹਦਾ ਸੱਠ ਪਰਸੈਂਟ ਦੇਣਾ ਉਹਨਾਂ ਨੇ।
ਬਾਕੀਆਂ ਦਾ ਨਹੀਂ, ਬਾਕੀ ਸਾਰੇ ਪੰਜਾਬ ਸਰਕਾਰ।
ਬਾਕੀ ਸਾਰਾ ਸਟੇਟ, ਸੌ ਪਰਸੈਂਟ ਖਰਚਾ ਸਟੇਟ ਦੇ ਰਹੀ ਹੈ ਜੀ। ਠੀਕ ਹੈ ਜੀ।
ਡਾਕਟਰ ਸਾਹਿਬ, ਜਿਹੜੇ ਹਸਪੀਟਲ ਡੀ ਐਮਪੈਨਲ ਕੀਤੇ ਜਾਂ ਸਸਪੈਂਡ ਕੀਤੇ, ਉਹ ਕਿਹੜੇ ਕਿਹੜੇ ਨੇ?
ਉਹ ਫਿਰ ਮੈਂ ਤੁਹਾਨੂੰ ਲਿਸਟ ਦੇ ਦਾਂਗਾ ਜੀ। ਅਸੀਂ ਨਾ ਅਜੇ ਤੱਕ ਨੇਮ ਐਂਡ ਸ਼ੇਮ ਦਾ ਨਹੀਂ ਕੀਤਾ ਸੀਗਾ। ਅਸੀਂ ਨਾ ਇਹਨੂੰ we have kept it a dignified kind of thing, but possibly we will start it now ਜੀ, we will start it now. ਔਰ ਇਹ ਅ, ਦੇਖੋ, ਜਿਹੜਾ ਅ, ਕੋਈ ਬੰਦਾ ਵੀ ਆ, ਜੇ ਬੰਦਾ ਕੋਈ ਅ, ਮਤਲਬ ਕੋਰਟ ਦੇ ਵਿੱਚ ਜਾ ਕੇ ਜਾਂ ਅਖਬਾਰ ਦੇ ਵਿੱਚ ਕੋਈ ਫਿਗਰ ਕੋਟ ਕਰਦਾ, ਕੋਈ ਸਟੇਟਮੈਂਟ ਦਿੰਦਾ, ਤਾਂ ਉਹਦੇ ਤੇ ਐਕਸ਼ਨ ਹੋਣਾ ਚਾਹੀਦਾ। ਜੇ ਕੋਈ ਗਲਤ ਗਲਤ ਗੱਲ ਕਰ ਰਿਹਾ ਤਾਂ ਉਹ- ਉਹਨੂੰ ਉਹ- ਉਹਨੂੰ ਪਹਿਲਾਂ ਪੁੱਛਾਂਗੇ, ਪਹਿਲਾਂ ਉਹਨਾਂ ਨੂੰ ਪੁੱਛਾਂਗੇ ਵੀ ਦੱਸੋ ਵੀ ਤੁਸੀਂ ਆ ਤੁਹਾਡੀ ਫਲਾਨੀ ਅਖਬਾਰ ਸਟੇਟਮੈਂਟ ਆਈ ਆ ਤੇ ਫਲਾਣੇ ਟੀਵੀ ਤੇ ਤੁਹਾਡੀ ਇੰਟਰਵਿਊ ਆਈ ਆ, ਤੁਸੀਂ ਕਿਹਾ ਵੀ ਸਾਡੇ ਇੰਨੇ ਪੈਸੇ ਦੇਣੇ, ਦੱਸੋ ਕਿੱਥੇ ਦੇਣੇ ਆ। ਦੇਣੇ ਆ ਪੈਸੇ। ਅਸੀਂ ਮੈਂ ਅਸੀਂ ਉਹਨਾਂ ਨੂੰ ਮੈਂ ਆਈਐਮਏ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਕਿਹਾ ਕਿ ਸਾਨੂੰ ਅ, ਕੇਂਦਰ ਤੋਂ ਜਿੱਦਣ ਸਾਡੇ ਪੈਸੇ ਹੋ ਗਏ, ਤੁਹਾਡੀ ਜਿਹੜਾ ਵੇਟਿੰਗ ਪੀਰੀਅਡ ਹੈ, ਅਸੀਂ ਅੱਜ ਤਿੰਨ ਮਹੀਨੇ ਆ, ਅਸੀਂ ਇਹਨੂੰ ਪੰਦਰਾਂ ਦਿਨ ਤੇ ਲਿਆਵਾਂਗੇ, within within a month or so.
ਇੱਕ ਸਵਾ ਕਰੋੜ ਦੇ, ਇੱਕ ਸੌ ਪੱਚੀ ਦੇ ਕਰੋੜ ਦੇ ਕਰੀਬ ਤੁਹਾਨੂੰ ਆਉਣਾ ਵੀ ਸੀਗਾ ਪਿਛਲੇ ਹਫ਼ਤੇ
ਕੇਂਦਰ ਕਿਉਂ ਨਹੀਂ ਹੁੰਦਾ ਪੈਸੇ ਜੀ?
ਹਾਂਜੀ, ਉਹਨਾਂ ਨੇ ਪ੍ਰੋਮਿਸ ਕੀਤਾ ਸੀ ਸਾਨੂੰ ਦੇਵਾਂਗੇ ਜੀ, ਬਟ ਉਹ ਆਏ ਨਹੀਂ ਅਜੇ।
ਵੀ ਕਿਹਾ ਸੀਗਾ ਕਿ
ਜਿੱਦਣ ਆ ਗਏ, ਅਸੀਂ ਕਲੀਅਰ ਕਰ ਦਾਂਗੇ ਨਾਲ ਦੀ ਨਾਲ। ਤੁਸੀਂ ਕਿਹਾ ਵੀ ਕੇਂਦਰ ਕਿਉਂ ਨਹੀਂ ਕਰਦਾ?
ਉਹ ਕੀ ਹੈ?
ਦੇਖੋ, ਜਿਹੜਾ ਕੇਂਦਰ ਕੀ ਨਹੀਂ ਕਰਦਾ, ਤੁਸੀਂ ਕਹਿੰਦੇ ਕਿਉਂ ਨਹੀਂ ਕਰਦਾ, ਕੀ ਨਹੀਂ ਕਰਦਾ। ਇਹ ਪੂਰੀ ਦੁਨੀਆ ਦੇ ਵਿੱਚ ਇਹ ਪਹਿਲੀ ਵਾਰੀ ਹੈ ਕਿ ਇੱਕ ਯੂਨੀਅਨ ਫਾਈਨੈਂਸ ਮਿਨਿਸਟਰ ਨੂੰ ਕਿਸੇ ਬੰਦੇ ਦੀ ਨਹੀਂ, ਮਾਨਯੋਗ ਅਦਾਲਤ ਦੇ ਹੁਕਮਾਂ ਤੇ, ਮਤਲਬ ਇਹ finance minister is accused of extortion। ਮਤਲਬ ਮਤਲਬ ਮੈਨੂੰ ਸਮਝ ਨਹੀਂ ਆਉਂਦੀ ਵੀ ਆਪਾਂ ਦੁਨੀਆ 'ਚ ਕੀ ਮੂੰਹ ਦਿਖਾਵਾਂਗੇ। ਬਾਕੀ ਸਾਰੀਆਂ ਮਤਲਬ ਉਹਨੂੰ ਜੋ ਹਾਈ ਕੋਰਟ ਦਾ ਜਾਂ ਸਾਰਾ ਦੂਜਾ ਹੈਗਾ, ਬਟ ਕੇਂਦਰ ਕੀ ਨਹੀਂ ਕਰਦਾ ਜੀ? ਕੇਂਦਰ ਨੇ ਸਾਡੇ ਐਨਐਚਐਮ ਦੇ ਫੰਡ ਰੋਕੇ ਆ ਜੀ। ਕਿਹੜਾ ਅਤਿਆਚਾਰ ਆ ਜਿਹੜਾ ਕੇਂਦਰ ਨਹੀਂ ਕਰਦਾ ਜੀ? ਉਹਨਾਂ ਨੇ ਸਾਡੇ ਮੰਡੀ ਬੋਰਡ ਦੇ ਫੰਡ ਰੋਕੇ ਹੋਏ ਆ ਉਹਨਾਂ ਨੇ, ਮਤਲਬ ਸਾਡੇ ਜਿੰਨੇ, ਮਤਲਬ ਹੋਰ ਤੁਸੀਂ ਸੋਚ ਨਹੀਂ ਸਕਦੇ ਵੀ ਕਿੰਨੀਆਂ ਸਾਡੀਆਂ ਸਕੀਮਾਂ ਰੋਕੀਆਂ ਹੋਈਆਂ ਜੀ। ਇਹ ਨਹੀਂ ਹੋਣਾ ਚਾਹੀਦਾ। ਅਸੀਂ ਤਾਂ ਜਾ ਕੇ ਮਿਲ ਕੇ ਆਏ ਹਾਂ ਉਹਨਾਂ ਨੂੰ, ਕਰਕੇ ਆਏ ਹਾਂ। ਔਰ ਨੱਡਾ ਸਾਹਿਬ ਹਿਮਾਚਲ ਤੋਂ ਹੈਗੇ ਆ ਔਰ ਪੰਜਾਬ 'ਚ ਉਹਨਾਂ ਦੇ ਬੜੇ ਲਿੰਕ ਹੈਗੇ ਆ। ਮੈਂ ਉਮੀਦ ਕਰਦਾ ਕਿ ਮਤਲਬ ਸਾਡੇ ਨਾਲ ਕੋਆਪਰੇਟ ਕਰਨਗੇ। ਅਸੀਂ ਜਿਹੜੀ ਪਬਲਿਕ ਨੇ ਸਾਨੂੰ ਚੁਣਿਆ, ਉਸੇ ਪਬਲਿਕ ਨੇ ਉਹਨਾਂ ਨੂੰ ਚੁਣਿਆ ਜੀ, ਉਹਨਾਂ ਨੇ ਉਹਨਾਂ ਨੂੰ ਉਹਨਾਂ ਕੁਰਸੀਆਂ ਤੇ ਬਿਠਾਇਆ ਹੋਇਆ। ਸੋ ਅਸੀਂ we have to work with each other। ਅਸੀਂ ਲੜਨ ਆਏ ਹਾਂ ਬਿਮਾਰੀਆਂ ਨਾਲ, ਅਸੀਂ ਬਿਮਾਰੀਆਂ ਨਾਲ ਲੜਨ ਆਏ ਹਾਂ, ਬੇਰੁਜ਼ਗਾਰੀ ਨਾਲ ਲੜਨ ਆਏ ਹਾਂ, ਅਸੀਂ ਅਨਪੜ੍ਹਤਾ ਨਾਲ ਲੜਨ ਆਏ ਹਾਂ, ਅਸੀਂ ਇੱਕ ਦੂਜੇ ਨਾਲ ਲੜਨ ਥੋੜ੍ਹੀ ਆਏ ਹਾਂ।
ਪਬਲਿਕ ਪਰੇਸ਼ਾਨ ਹੋ ਰਹੀ ਹੈ ਕਿ ਕਦੋਂ ਡਾਕਟਰ ਕਦੋਂ
ਤੁਸੀਂ ਜਦੋਂ ਸੈਂਟਰ ਤੋਂ ਮਿਲ ਕੇ ਆਏ ਸੀ, ਬੜੇ ਪੋਜ਼ਿਟਿਵ C.
ਇੱਕ one at one at a time ਜੀ। ਤੁਸੀਂ ਤਾਂ
ਇਹ ਕਦੋਂ ਤੱਕ ਹੋ ਜਾਏਗਾ,
ਤੁਸੀਂ ਜਦੋਂ
ਹਾਂਜੀ,
ਕਦੋਂ ਤੱਕ ਮਸਲਾ ਹੱਲ ਹੋਊਗਾ? ਕਿਉਂਕਿ ਪਰੇਸ਼ਾਨ ਤਾਂ
ਇਹ ਜੇ ਨੱਡਾ ਸਾਹਿਬ ਚਾਹਣ, ਮੇਰੀ ਐਪਲੀਕੇਸ਼ਨ ਗਈ ਹੋਈ ਆ, ਸਾਨੂੰ ਕੱਲ੍ਹ ਨੂੰ ਬੁਲਾ ਲੈਣ, ਅਸੀਂ ਕੱਲ੍ਹ ਸਵੇਰੇ ਚਲੇ ਜਾਵਾਂਗੇ। ਕੱਲ੍ਹ ਸ਼ਾਮ ਨੂੰ ਪੰਜ ਵਜੇ ਤੱਕ ਤੁਹਾਨੂੰ ਖਬਰ ਸੁਣਾ ਦਾਂਗੇ ਮਸਲਾ ਹੱਲ ਹੋ ਗਿਆ ਜੀ। ਇਹ ਤਾਂ ਨੱਡਾ ਸਾਹਿਬ ਤੇ ਡਿਪੈਂਡ ਕਰਦਾ ਜੀ।
ਤੁਸੀਂ ਜਦੋਂ ਦਿੱਲੀ ਮਿਲ ਕੇ ਆਏ ਸੀਗੇ, ਤੁਸੀਂ ਪੀਸੀ ਕੀਤੀ ਸੀ, ਬੜੇ ਪੋਜ਼ਿਟਿਵ ਸੀ।
ਹਾਂ,
ਤੁਸੀਂ ਕਿਹਾ ਸੀ ਕਿ ਬਹੁਤ ਵਧੀਆ, ਸਾਰਾ ਮਸਲਾ ਹੱਲ ਹੋ ਗਿਆ, ਪਰ ਫਿਰ ਉਹ ਪੇਚ ਫਸ ਗਿਆ ਜੀ।
ਮੈਂ ਹੁਣ ਵੀ ਪੋਜ਼ਿਟਿਵ ਹਾਂ ਜੀ, ਮੈਂ ਹਮੇਸ਼ਾ ਪੋਜ਼ਿਟਿਵ ਹਾਂ, ਮੈਂ ਅੱਜ ਵੀ ਪੋਜ਼ਿਟਿਵ ਹਾਂ ਜੀ। ਨੱਡਾ ਸਾਹਿਬ, ਯੂਨੀਅਨ ਗਵਰਨਮੈਂਟ ਜਿਹੜੇ ਅਸੀਂ ਲੋਕਾਂ ਵਾਸਤੇ ਪੈਸੇ ਖਰਚੇ ਆ, ਜਿਹੜੀ ਉਹਨਾਂ ਦੀ ਆਪਣੀ ਸਕੀਮ ਹੈ, ਹੁਣ ਉਹ ਕਹਿੰਦੇ ਆ ਵੀ ਜਿੰਨੇ ਸੱਤਰ ਪਲੱਸ ਹੈ ਸਾਰਿਆਂ ਨੂੰ ਦੇਣੀ ਆ ਉਹ, ਠੀਕ ਹੈ ਜੀ, ਅਸੀਂ ਇੰਪਲੀਮੈਂਟ ਕਰਨੀ ਆ ਉਹ। ਔਰ ਪੰਜਾਬ ਗਵਰਨਮੈਂਟ ਇੱਕੋ ਇੱਕ ਗਵਰਨਮੈਂਟ ਹੈ ਜੀ ਜਿਹੜੀ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਫ੍ਰੀ ਦਵਾਈਆਂ, ਫ੍ਰੀ ਮੈਡੀਸਿਨਸ, ਇੱਕੋ ਗਵਰਨਮੈਂਟ ਆ ਜਿਹੜੀ ਪ੍ਰਾਇਮਰੀ ਹੈਲਥ ਕੇਅਰ ਦੇ ਵਿੱਚ ਅਠੱਤੀ ਟੈਸਟ ਕਰ ਰਹੀ ਹੈ ਔਰ ਜਿਹੜੇ ਅੱਸੀ ਦਵਾਈਆਂ ਦੇ ਰਹੀ ਹੈ, ਇੱਕੋ ਹੀ ਗਵਰਨਮੈਂਟ ਹੈ। ਮੈਨੂੰ ਤੁਸੀਂ ਦੱਸ ਦਿਓ, ਤੁਸੀਂ ਸਾਰੇ ਪੱਤਰਕਾਰ ਹੋ, ਤੁਸੀਂ ਸਾਰੇ ਜਾਣਦੇ, ਮੈਨੂੰ ਦੱਸ ਦਿਓ ਵੀ ਕਿਹੜੇ ਸਟੇਟਸ ਦੇ ਵਿੱਚ ਡਿਸਪੈਂਸਰੀਆਂ ਦੇ ਵਿੱਚ ਅੱਸੀ ਦਵਾਈਆਂ ਮਿਲ ਰਹੀਆਂ ਔਰ ਅਠੱਤੀ ਜਿਹੜੀਆਂ ਹੈਗੀਆਂ ਤੁਹਾਡੇ ਉਹ ਟੈਸਟ ਹੋ ਰਹੇ, ਮੈਨੂੰ ਦੱਸ ਦਿਓ। ਪੂਰੇ ਮੈਂ ਮੈਨੂੰ ਤਾਂ ਪੂਰੇ ਦੇਸ਼ ਕਿਤੇ ਨਹੀਂ ਲੱਭਿਆ ਜੀ। ਨੈਰੋਬੀ ਦੇ ਵਿੱਚ ਜੇ ਪਚਾਸੀ ਕੰਟਰੀ ਚੋਂ ਚਾਲੀ ਕੰਟਰੀ ਕਹਿ ਰਹੇ ਤੁਹਾਨੂੰ ਕਾਪੀ ਕਰਨਾ ਔਰ ਕਹਿ ਰਹੇ ਆ ਬੈਸਟ ਮਾਡਲ ਹੈ ਪੰਜਾਬ ਦਾ, ਪ੍ਰਾਇਮਰੀ ਕੇਅਰ ਵਿੱਚ ਬੈਸਟ ਮਾਡਲ ਹੈ ਸਾਡਾ, ਸੈਕੰਡਰੀ ਕੇਅਰ 'ਚ universal availability of drugs, there are bottlenecks। ਮੰਨ ਲਓ ਸਾਡੇ ਕੋਲੇ ਸਪੈਸ਼ਲਿਸਟ ਘੱਟ ਹੈ, ਪੂਰੇ ਪੂਰੇ ਦੇਸ਼ ਵਿੱਚ ਘੱਟ ਹੈ, ਪੂਰੀ ਦੁਨੀਆ 'ਚ ਘੱਟ ਹੈ ਸਪੈਸ਼ਲਿਸਟ। ਅਸੀਂ ਉਹਨਾਂ ਨੂੰ ਟ੍ਰੇਨ ਕਰ ਰਹੇ ਹਾਂ, ਉਹਦੇ ਵਾਸਤੇ ਅਸੀਂ ਕੰਮ ਕਰ ਰਹੇ ਹਾਂ। We have to work together, centre and state has to work together। ਹੁਣ ਮੇਰੇ ਕੋਲੇ ਸਾਰੇ ਜਿੰਨੇ ਵੀ ਬਾਕੀ ਦੇ ਸੂਬੇ ਉਹਨਾਂ ਦੇ ਮੈਨੂੰ ਆ ਰਹੇ ਜੀ ਵੀ ਜਿਹੜਾ ਇੰਸ਼ੋਰੈਂਸ ਦੇ ਉੱਤੇ ਇਹਨਾਂ ਨੇ ਅਠਾਰਾਂ ਪਰਸੈਂਟ ਟੈਕਸ ਲਾਇਆ ਹੋਇਆ। ਹੁਣ ਇੰਸ਼ੋਰੈਂਸ ਜਿਹੜਾ ਬੰਦਾ ਗਰੀਬ ਲਾਉਂਦਾ, ਉਹਦੇ ਤੁਸੀਂ ਅਠਾਰਾਂ ਪਰਸੈਂਟ ਟੈਕਸ ਤੁਸੀਂ ਲਾ ਰਹੇ ਹੋ। ਜਿਹੜੇ ਹੁਣ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਅਸੀਂ ਸਿਕਿਉਰਿਟੀ ਦੇ ਰਹੇ ਹਾਂ, ਸੀਸੀਟੀਵੀ ਲਾ ਰਹੇ ਹਾਂ, ਉਹਦੇ ਤੇ ਵੀ ਅਠਾਰਾਂ ਪਰਸੈਂਟ ਟੈਕਸ ਜੀ। ਮੰਨੋ ਨਾ, ਮਤਲਬ ਇਹਨਾਂ ਨੂੰ ਸਵਾਏ ਟੈਕਸ ਤੋਂ ਹੋਰ ਕੋਈ ਕੰਮ ਹੀ ਨਹੀਂ ਹੈ ਜੀ। ਮਤਲਬ
ਤੁਸੀਂ ਕਦੋਂ ਜਾ ਰਹੇ ਹੋ ਸੈਂਟਰ ਤੁਸੀਂ?
ਜਨਾਬ, ਮੈਂ ਤੁਹਾਨੂੰ ਕਿਹਾ ਸਤਾਈ ਤਰੀਕ ਨੂੰ ਮੇਰੀ ਈਮੇਲ ਚਲੀ ਗਈ ਹੈ, ਚਿੱਠੀ ਚਲੀ ਗਈ ਹੈ। ਤਾਂ ਨੱਡਾ ਸਾਹਿਬ ਦੇਖੋ ਜਿਹੜੇ ਵੱਡੇ ਹੁੰਦੇ ਆ, ਮੈਂ ਤਾਂ ਅਪਾਇੰਟਮੈਂਟ ਮੰਗੀ ਉਹਨਾਂ ਕੋਲ। ਮੈਂ ਤਾਂ ਸਾਢੇ ਤਿੰਨ ਕਰੋੜ ਲੋਕਾਂ ਦਾ ਹੈਲਥ ਮਿਨਿਸਟਰ ਹਾਂ, ਉਹ ਹੈਗੇ ਹੈਗੇ ਇੱਕ ਸੌ ਚਾਲੀ ਕਰੋੜ ਦੇ, ਬਹੁਤ ਵੱਡੇ ਆ ਸਾਤੋਂ, ਸਾਰੇ ਪੈਸੇ ਉਹਨਾਂ ਕੋਲ ਹੈ, ਬਹੁਤ ਤਾਕਤਵਰ ਹੈ ਉਹ। ਅਸੀਂ ਤਾਂ ਅ, ਮਤਲਬ ਪਰ ਅਸੀਂ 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 ਪਰ ਅਸੀਂ ਕੋਈ ਖੈਰਾਤ ਨਹੀਂ ਮੰਗ ਰਹੇ।
ਕਦੇ ਕਦੇ ਛੋਟਾ
ਅਸੀਂ ਅਸੀਂ ਖੈਰਾਤ ਨਹੀਂ ਮੰਗ ਰਹੇ।
ਕਦੇ ਕਦੇ ਛੋਟਾ ਭਰਾ ਵੀ ਕਹਿ ਦਿੰਦਾ।
ਅਸੀਂ ਜੋ ਉਹਨਾਂ ਦਾ ਜੋ ਸਕੀਮ ਉਹਨਾਂ ਨੇ ਲਾਂਚ ਕੀਤੀ, ਅਸੀਂ ਉਹਨੂੰ ਇੰਪਲੀਮੈਂਟ ਕੀਤਾ, ਅਸੀਂ ਲੋਕਾਂ ਦਾ ਇਲਾਜ ਕੀਤਾ। ਹੁਣ ਉਹਨਾਂ ਨੇ ਪੈਸੇ ਦੇਣੇ ਆ, ਅ, ਉਹਨਾਂ ਨੂੰ ਦੇਣੇ ਚਾਹੀਦੇ ਆ ਜੀ।
ਮਿਨਿਸਟਰ ਸਾਹਿਬ, ਡਿਫਰੈਂਸ ਕਿਉਂ ਆ ਰਿਹਾ ਫਿਰ ਡਾਟੇ ਦੇ ਵਿੱਚ? ਸੈਂਟਰ ਆਪਣਾ ਡਾਟਾ ਦਿੰਦਾ, ਤੁਸੀਂ ਆਪਣਾ ਡਾਟਾ ਦਿੰਦੇ ਹੋ।
ਮੈਨੂੰ ਸੈਂਟਰ ਦਾ ਡਾਟਾ ਦਿਖਾ ਦਿਓ, ਹੈ ਕਿੱਥੇ ਹੈ ਜੀ? ਸਟੇਟਮੈਂਟ ਦਿੰਦਾ ਸੈਂਟਰ ਜੀ, ਮੈਨੂੰ ਡਾਟਾ ਦਿਖਾ ਦਿਓ, ਕਿੱਥੇ ਡਾਟਾ ਉਹਨਾਂ ਦਾ, ਦੱਸੋ ਉਹਨਾਂ ਨੂੰ। ਉਹ ਦੱਸਣ ਵੀ ਅਸੀਂ ਫਲਾਨੀ ਤਰੀਕ ਨੂੰ ਇੰਨੇ ਭੇਜੇ ਹੋਣਗੇ, ਮਤਲਬ ਕਿਸੇ ਅਕਾਊਂਟ 'ਚ ਭੇਜੇ ਹੋਣਗੇ, ਉਹ ਦੇ ਦਿਓ ਮੈਨੂੰ ਡਾਟਾ। ਮੈਂ ਤਾਂ ਚੈਲੰਜ ਕਰ ਰਿਹਾ ਉਹਨਾਂ ਨੂੰ, ਦੱਸੋ।
ਹਾਈ ਕੋਰਟ 'ਚ ਤਾਂ ਕਿਹਾ ਉਹਨਾਂ ਨੇ ਜੀ, ਹਾਈ ਕੋਰਟ ਦਾ।
ਉਹ ਕਿਹਾ ਨਾ ਕਿਹਾ ਨਾ ਕਿਹਾ ਤਾਂ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਤਾਂ ਉਹਨਾਂ ਨੇ ਬੌਂਡ ਦਾ ਵੀ ਕਿਹਾ ਸੀ। ਉਹਨਾਂ ਨੇ ਕੀ ਕਿਹਾ ਸੁਪਰੀਮ ਕੋਰਟ ਨੇ?
ਗੱਲ ਸਰ ਕਿੱਥੇ ਫਸੀ ਹੈ?
ਕਿਹਾ ਤਾਂ ਉਹਨਾਂ ਨੇ ਬਾਕੀ ਵੀ ਜਿਹੜਾ ਤੁਹਾਡਾ ਕਿ ਉਹਨਾਂ ਨੇ ਤਾਂ ਮਤਲਬ ਉਹਨਾਂ ਨੇ ਕਿਹਾ ਵੀ ਅਸੀਂ ਕਿਸਾਨਾਂ ਨੂੰ ਉਹਨਾਂ ਦੀ ਆਮਦਨ ਡਬਲ ਕਰ ਦਾਂਗੇ। ਉਹਨਾਂ ਨੇ ਕਿਹਾ ਸੀ ਵੀ ਕਿਸਾਨਾਂ ਨੂੰ ਅਸੀਂ ਜਿਹੜਾ ਹੈਗਾ ਇਹ ਐਮਐਸਪੀ ਦੇ ਦੇ ਦਾਂਗੇ। ਫਿਰ ਉਹਨਾਂ ਨੇ ਕਿਹਾ ਦੇਤੀ, ਪਤਾ ਨਹੀਂ ਲੱਗਿਆ, ਨਾ ਕਿਸਾਨਾਂ ਨੂੰ ਪਤਾ ਲੱਗਿਆ, ਨਾ ਤੁਹਾਨੂੰ ਪਤਾ ਲੱਗਿਆ, ਨਾ ਸਾਨੂੰ ਪਤਾ ਲੱਗਿਆ।
ਸਾਡਾ ਪ੍ਰਸ਼ਾਸਨ ਸਾਡਾ ਪ੍ਰਸ਼ਾਸਨ ਮਾਤਾ ਟੁੱਟੂਗਾ ਕਦੋਂ ਸਰ?
ਉਹ ਕਹਿੰਦੇ ਦੇਤੀ ਹੈ। ਕੀ
ਗੱਲ ਤੋਂ ਸਰ ਕਿੱਥੇ ਗੱਲ ਨਿਬੜੀ?
ਗੱਲ ਕਿੱਥੇ ਫਸੀ ਵੀ ਹੈ ਫਿਰ?
ਗੱਲ ਫਸੀ ਹੋਈ ਹੈ ਵੀ ਨੱਡਾ ਸਾਹਿਬ ਨੇ ਮੈਨੂੰ ਮੀਟਿੰਗ ਦੇਣੀ ਹੈ ਜੀ, ਮੈਂ ਜਾਣਾ ਉੱਥੇ, ਆਹ ਸਾਰਾ ਕੁਝ ਨਾਲ ਡਾਟਾ ਲੈ ਕੇ ਜਾਣਾ। ਮੈਂ ਉਹਨਾਂ ਨੂੰ ਕਹੂੰਗਾ, ਮੇਰੇ ਭਰਾ ਦੱਸ ਮੈਨੂੰ, ਤੁਸੀਂ ਕਿਹਾ ਸੀ ਵੀ ਛੇ ਸੌ ਕਰੋੜ ਆ, ਮੈਨੂੰ ਦਿਖਾ ਦਿਓ ਜਿਹੜਾ ਦਿੱਤਾ, ਮੈਨੂੰ ਪਤਾ ਤਾਂ ਲੱਗ ਜਾਏ। ਹੋ ਸਕਦਾ ਕਿਤੇ ਤੁਸੀਂ ਕਿਤੇ ਰਸਤੇ 'ਚ ਪਿਆ ਹੋਵੇ, ਹਰਿਆਣੇ 'ਚ ਰਹਿ ਗਿਆ ਹੋਵੇ ਕਿਤੇ, ਉਹ ਕਿਤੇ ਯੂਪੀ 'ਚ ਫਸ ਗਿਆ ਹੋਵੇ, ਉਹ ਕਿਤੇ ਉਧਰ ਬਿਹਾਰ ਵੱਲ ਨੂੰ ਚਲਾ ਗਿਆ ਹੋਵੇ, ਹੋ ਸਕਦਾ ਕਿਤੇ, ਹੋ ਸਕਦਾ। ਤੁਹਾਨੂੰ ਪਤਾ ਨਹੀਂ ਜਿਹੜੀਆਂ ਟ੍ਰੇਨ ਸੀਗਾ ਜਦੋਂ ਚਲਾਈਆਂ ਇਹਨਾਂ ਨੇ, ਉਹਨੇ ਜਾਣਾ ਸੀਗਾ ਇੱਧਰ ਜੰਮੂ ਨੂੰ, ਜਾ ਵੜੀ ਭੁਵਨੇਸ਼ਵਰ ਉਹਨੇ ਟ੍ਰੇਨ ਇੱਦਾਂ। ਹੋ ਸਕਦਾ ਫੰਡ ਕਿਤੇ ਹੋਰ ਚਲੇ ਗਿਆ ਹੁਣ, ਮੈਂ ਨਹੀਂ, ਹੋ ਸਕਦਾ ਨੱਡਾ ਸਾਹਿਬ ਨੇ ਭੇਜੇ ਹੋਣੇ, ਉਹ ਯੂਪੀ ਚਲੇ ਗਏ, ਬਿਹਾਰ ਚਲੇ ਗਏ, ਹੋ ਸਕਦਾ ਇਹ, ਹੋ ਸਕਦਾ ਨਾ, ਕੁਛ ਵੀ ਹੋ ਸਕਦਾ ਸਰ, ਹੈ ਤਾਂ ਮੁਮਕਿਨ ਹੈ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਦੇ ਦੇਂਗੇ।